ਜਿਹੜੇ ਉਸ ਨਸ਼ਿਆਂ ਦਾ ਲੈ ਕੇ ਰੌਲਾ ਪਾ ਕੇ ਅੱਜ ਭਗਵੰਤ ਮਾਨ ਨੂੰ ਪੁੱਛਾਂ, ਪੱਬਾਂ ਭਾਰ ਹੋਇਆ ਫਿਰਦਾ, ਕਹਿੰਦਾ ਹੰਡਰਡ ਪਰਸੈਂਟ ਨਸ਼ੇ ਗਾਇਬ ਹੋ ਗਏ। ਭਗਵੰਤ ਮਾਨਾ, ਲੋਕਾਂ ਨੂੰ ਅੱਖਾਂ 'ਚ ਅੱਖਾਂ ਪਾ ਕੇ ਦੱਸ ਕੇ ਨਸ਼ੇ ਪੰਜ ਸੌ ਗੁਣੇ ਕਿਉਂ ਹੋਏ ਆ? ਭਗਵੰਤ ਮਾਨ ਆਨਸਰੇਬਲ ਹੈ। ਭਗਵੰਤ ਮਾਨ ਕਹਿੰਦਾ ਸੀ ਕਿ ਸਿੱਧੇ ਤੇ ਸਿੱਧੇ ਮੁੱਖ ਮੰਤਰੀ ਪਿਛਲਾ ਵੇਚਦਾ ਹੈ, ਸਿੱਧੇ ਤੇ ਸਿੱਧੇ ਉਸ ਤੋਂ ਪਹਿਲਾਂ ਦਾ ਡਿਪਟੀ ਸੀਐਮ ਉਹ ਵੇਚਦਾ ਸੀ ਕਿਉਂਕਿ ਸਰਕਾਰ ਇਹ ਚਲਾਉਂਦੇ। ਭਗਵੰਤ ਮਾਨ ਜੀ, ਸਾਢੇ ਤਿੰਨ ਲੱਖ ਨਸ਼ੇ ਤੁਸੀਂ ਵੇਚੇ ਦਾ ਮਤਲਬ ਤੁਹਾਡੀ ਜ਼ੁਬਾਨ ਅਨੁਸਾਰ ਕਿਆ ਰੌਲਾ ਪਾਇਆ ਹੋਇਆ? ਬੇਅਦਬੀ, ਅੱਜ ਬੇਅਦਬੀ ਸੁੱਝਦੀ ਨਹੀਂ। ਬੋਲੋ ਅੱਜ ਬੇਅਦਬੀ ਦੀ ਗੱਲ ਕਰੋ, ਬੋਲੋ ਅੱਜ ਨਸ਼ਿਆਂ ਦੀ ਗੱਲ ਕਰੋ, ਕਿਉਂ ਨਹੀਂ ਕਰਦੇ? ਕਿਉਂ ਮੂਰਖ ਬਣਾਉਂਦੇ ਹੋ ਜਾ ਕੇ? ਕਦੇ ਸਹੁੰ ਖਾ ਲੈਂਦੇ ਹੋ ਦਰਬਾਰ ਸਾਹਿਬ ਜਾ ਕੇ ਬੱਚਿਆਂ ਨੂੰ ਲੈ ਕੇ, ਕਦੇ ਲੁਧਿਆਣੇ ਵੈਸਟ ਦੀਆਂ ਸੜਕਾਂ ਦੇ ਵਿੱਚ ਗੇੜੇ ਕੱਢ ਤੇ ਸਹੁੰਆਂ ਖਵਾਤੀਆਂ। ਤੁਸੀਂ ਲੁੱਟ ਲੁੱਟ ਖਾ ਗਏ ਪੰਜਾਬ ਨੂੰ। ਤੁਹਾਡੇ ਐਮਐਲਏ ਵੇਚਦੇ ਆ ਨਸ਼ੇ, ਕਿਹਨੂੰ ਨਹੀਂ ਪਤਾ? ਕੌਣ ਨਹੀਂ ਜਾਣਦਾ ਕਿਹੜਾ ਕਿਹੜਾ ਐਮਐਲਏ ਕੀ ਕਰਦਾ?
ਸਾਰੇ ਮਾਮਲਿਆਂ ਤੇ ਜਦੋਂ ਉਹਨਾਂ ਨੂੰ ਸਵਾਲ ਹੋ ਜੇ ਨਾ ਪ੍ਰੈਸ 'ਚ, ਤੇ ਉਹ ਕਹਿੰਦੇ ਆ ਕਿ ਅਸੀਂ ਨਾ ਆਪਦਾ ਛੱਡਦੇ ਆ ਨਾ ਬਗਾਨਾ ਛੱਡਦੇ ਆ, ਟੰਗ ਦੇਈਦਾ ਫੜ ਕੇ।
ਉਹਨੂੰ ਕਹ ਪਹਿਲਾਂ ਆਪਣੇ ਆਪ ਨੂੰ ਟੰਗ। ਪਹਿਲਾਂ ਦੱਸ ਰੇਤਾ ਸਾਢੇ ਤਿੰਨ ਸਾਲ ਕੌਣ ਚਲਾਉਂਦਾ ਰਿਹਾ, ਦੱਸ ਮੈਨੂੰ। ਹੁਣ ਖੋਲਿਆ ਨਾ ਤੇਤੋਂ ਰੇਤਾ ਕੇਜਰੀਵਾਲ ਨੇ, ਹੁਣ ਕੌਣ ਚਲਾਉਂਦਾ? ਹੁਣ ਦੱਸ ਦੇ ਕੌਣ ਚਲਾਉਂਦਾ। ਭਗਵੰਤ ਨੂੰ ਮੈਂ ਕਿਹਾ, ਜਿਹੜੇ ਦਿੱਲੀ ਦੀ ਲਿਆ ਕੇ ਪੂਰੀ ਦੀ ਕੀੜੀਆਂ ਦਾ ਭੌਣ ਮੰਗੋਲ ਪੰਜਾਬ ਚ ਲਿਆ ਲਿਆ ਲਾਣ ਲੱਗਾ ਹੋਇਆ, ਤੂੰ ਲਾ ਰਿਹਾ? ਇਹਦਾ ਮਤਲਬ ਤੂੰ ਪੰਜਾਬ ਵਿਰੋਧੀ ਹੈ।
ਸਟੇਜ ਤੋਂ ਕਿਹਾ, ਵੀਡੀਓ ਬਹੁਤ ਉਹਨਾਂ ਨੇ ਰੀਲ ਵੀ ਪਾਈ ਹੈ ਇਹਦੀ ਬਣਾ ਕੇ ਸਪੈਸ਼ਲ, ਕਹਿੰਦੇ ਜਿੱਦਣ ਗੋਗੀ ਜੀ ਬੇਵਕਤੀ ਮੌਤ ਮਰੇ ਨਾ, ਵਿਰੋਧੀਆਂ ਨੂੰ ਚਾਅ ਹੀ ਚੜ੍ਹ ਗਿਆ, ਰਾਤੋਂ ਰਾਤ ਮੀਟਿੰਗਾਂ ਕਰਨ ਲੱਗ ਗਏ ਵੀ ਇਹ ਸੀਟ ਖਾਲੀ ਹੋ ਰਹੀ ਹੈ ਝਾੜੂ ਵਾਲਿਆਂ ਦੀ, ਹੁਣ ਅਸੀਂ ਕਬਜ਼ਾ ਕਰ ਲੈਣਾ। ਤੁਸੀਂ ਇੰਨਾ ਚਾਅ ਕਿਉਂ ਮਨਾਇਆ?
ਉਹਨੂੰ ਪੁੱਛੋ ਪਹਿਲਾਂ ਉਹਦਾ ਪੋਸਟਮਾਰਟਮ ਜਾਰੀ ਕਰ ਦੇ। ਜਾਂ ਤੂੰ ਮੁੱਖ ਮੰਤਰੀ ਆ, ਉਹਦਾ ਪੋਸਟਮਾਰਟਮ ਜਾਰੀ ਕਰ। ਅੱਜ ਤੇ ਲੁਕੋ ਕੇ ਕਿਉਂ ਰੱਖਿਆ? ਗੋਗੀ ਸੁਸਾਈਡ ਨਹੀਂ ਹੋਇਆ, ਗੋਗੀ ਦਾ ਐਕਸੀਡੈਂਟ ਨਹੀਂ ਹੋਇਆ, ਗੋਗੀ ਦਾ ਮਰਡਰ ਹੋਇਆ। ਚੌ ਤਾਂ ਤੁਹਾਨੂੰ ਚੜ ਗਿਆ, ਚੌ ਇਹਨਾਂ ਨੂੰ ਚੜ ਗਿਆ ਕੇਜਰੀਵਾਲ ਨੂੰ ਕੇਸ ਰਾਹੀਂ। ਕਿਹੋ ਜਿਹੀ ਪਾਰਟੀ ਹੈ ਕੇਜਰੀਵਾਲ ਦੀ ਕਿ ਇੱਕ ਵੀ ਬੰਦਾ ਰਾਜ ਸਭਾ ਦਾ ਅਸਤੀਫਾ ਦੇਣ ਤੋਂ ਜਵਾਬ ਦੇ ਗਿਆ। ਫਿਰ ਆ ਲੱਭਿਆ, ਜਵਾਬ ਉਹ ਦੇਣਗੇ। ਜਿਹਨਾਂ ਨੇ ਸੌਦਾ ਖਰੀਦਿਆ ਉਹ ਕਿਉਂ ਮੋੜਨ? ਇਹਨੂੰ ਪੁੱਛ, ਛਾਤੀ ਕੁੱਟ-ਕੁੱਟ ਕੇ ਰੋਂਦਾ ਸੀ ਜਿਵੇਂ ਕੀਰਨੇ ਨਹੀਂ ਕਰਦੇ ਹੁੰਦੇ। ਉਹ ਕਰਜ਼ਾ ਚੜ ਗਿਆ ਪੰਜਾਬ ਤੇ ਜੀ, ਢਾਈ ਲੱਖ ਕਰੋੜ ਦਾ ਕਰਜ਼ਾ ਕੱਢ ਗਿਆ, ਹੁਣ ਢਾਈ ਲੱਖ ਤੋਂ ਚਾਰ ਲੱਖ ਕਰੋੜ ਹੋ ਗਿਆ। ਇਹਨੂੰ ਪੁੱਛ ਇਹ ਕਿਹਨੇ ਕੀਤਾ? ਇਹ ਕਹਿੰਦਾ ਮੈਂ ਢਿੱਡਾਂ ਚੋਂ ਕੱਢੂੰਗਾ ਪੈਸਾ, ਗਿਆ ਕਿੱਥੇ? ਨੂੰ ਦੱਸ ਜਿਹੜਾ ਡੇਢ ਲੱਖ ਕਰੋੜ ਦਾ ਕਰਜ਼ਾ ਚੜਿਆ ਕਿਹੜੇ ਢਿੱਡ 'ਚ ਗਿਆ? ਮਤਲਬ ਇੰਨਾ ਕੋਰਾ ਝੂਠ ਬੋਲ ਦਿੰਦੇ ਆ। ਆ ਲੁਧਿਆਣਾ ਭਰਿਆ ਪਿਆ ਬੋਰਡ ਲਾ ਕੇ ਨਕਸ਼ਾ ਮੁਕਤ ਕੀਤਾ। ਮੈਂ ਤਾਂ ਹੈਰਾਨ ਆ ਸਾਲਾ, ਕਿਹੜਾ ਨਕਸ਼ਾ ਮੁਕਤ ਕਰਤਾ? ਅਸੀਂ ਕਰਪਸ਼ਨ ਦੂਰ ਕਰਤੀ, ਤਾਂ ਕਰਪਸ਼ਨ ਤਾਂ ਚਾਰ ਗੁਣਾ ਹੋ ਗਈ। ਚਾਰ ਤੇਰੇ ਐਮਐਲਏ ਫੜ ਲਏ ਤੁਸੀਂ, ਕੀਤਾ ਉਹਨਾਂ ਤੇ ਕੱਖ ਨਹੀਂ। ਕਰਪਸ਼ਨ ਕਾਹਦੀ ਹੈ? ਕਰਪਸ਼ਨ ਆ ਜਿਹੜਾ ਇੱਕ ਐਮਐਲਏ ਆ ਕਿਉਂ ਫੜਿਆ ਸਭ ਨੂੰ ਪਤਾ ਕਿਉਂ ਫੜਿਆ, ਕਿਹਦੇ ਨਾਲ ਇਹਦੀਆਂ ਝੜਾਂ ਫਸਦੀਆਂ ਸਭ ਨੂੰ ਪਤਾ। ਤੁਸੀਂ ਦੂਜੀ ਪਾਰਟੀਆਂ ਚੋਂ ਲਿਆ ਲਿਆ ਲੀਡਰ ਲਿਆ ਲਿਆ ਖੜੇ ਕਰਕੇ ਡਿਫੈਕਸ਼ਨਸ ਕਰ ਕਰ ਲਿਆਂਦੇ ਹੋ। ਤੁਸੀਂ ਹਰ ਕਿਸਮ ਦੀ ਕਰਪਸ਼ਨ ਕਰਦੇ ਹੋ, ਹਰ ਕਿਸਮ ਦਾ ਝੂਠ ਬੋਲਦੇ ਹੋ। ਇਹਨੂੰ ਪੁੱਛ ਕੇ ਜਿੰਨੇ ਤੁਸੀਂ ਆ ਵਾਅਦੇ ਜੇ ਕਰ ਕੁਰ ਕੇ ਆਏ ਸੀ, ਹੁਣ ਹੈ ਕਿੱਥੇ? ਹਜ਼ਾਰ ਹਜ਼ਾਰ ਦੇ ਦਿੱਤਾ ਜਿਹੜਾ ਫਾਰਮ ਭਰਦਾ ਭਰਦਾ ਸੀ। ਇਹ ਕੇਜਰੀਵਾਲ ਆਪ ਆਇਆ ਸੀ ਚਾਲੂ ਕਰਨ ਫਾਰਮ ਭਰਨ। ਇਹਨਾਂ ਦੇ ਐਮਐਲਏ ਨਾ ਗੱਡੀਆਂ ਲੈ ਲੈ ਫਾਰਮ ਭਰਦੇ ਸੀ, ਘਰੋਂ ਘਰੀ ਕੁੰਡੇ ਖੜਕਾ ਕੇ, ਅੱਜ ਫਾਰਮ ਭਰ ਦਿਓ। ਉਹਨੂੰ ਕਹਾ ਕਿਹੜੀ ਪੇਟੀ 'ਚ ਰੱਖਿਆ ਫਾਰਮ, ਕੱਢੋ ਬਾਹਰ।
ਜਿਹੜਾ ਕਹਿੰਦਾ ਸੀ ਸੁਖਬੀਰ ਬਾਦਲ ਡੇਅਰੀ ਫਾਰਮ ਖੋਲ੍ਹ ਲਵੇ, ਪੋਲਟਰੀ ਫਾਰਮ ਖੋਲ੍ਹ ਲਵੇ, ਜੇ ਸਿਕਿਉਰਿਟੀ ਦਾ ਇਹਨੂੰ ਡਰ ਕਰ ਲੈ। ਉਹਨੂੰ ਕਹ ਹੁਣ ਤੈਨੂੰ ਮੁਰਗੀਆਂ ਦੇ ਅੰਡੇ ਕਢਾਣੇ ਆਉਂਦੇ ਨਹੀਂ, ਤੈਨੂੰ ਮੱਝਾਂ ਦੀਆਂ ਧਾਰਾਂ ਕੱਢਣੀਆਂ ਆਉਂਦੀਆਂ ਨਹੀਂ, ਤੈਨੂੰ ਇਹ ਕਿੱਤੇ ਕਰਨੇ ਆਉਂਦੇ ਨਹੀਂ, ਕਰ ਇਹ ਕਿੱਤੇ ਕਿਉਂ ਬਰਾਤ ਲਈ ਫਿਰਦਾ?
ਸ਼੍ਰੋਮਣੀ ਅਕਾਲੀ ਦਲ ਲਈ ਇਹ ਜ਼ਿਮਨੀ ਚੋਣ ਕਿੰਨੀ ਕੁ ਇਮਤਿਹਾਨ ਵਾਲੀ ਮੰਨ ਕੇ ਚੱਲ ਰਹੇ ਹੋ ਤੁਸੀਂ?
ਜੇ ਤੁਸੀਂ ਪੰਜਾਬ ਦੀ ਸੱਤਾ ਦੇ ਸਿਆਸਤ ਦੀ ਗੱਲ ਕਰੋਗੇ ਤਾਂ ਜਿਮਨੀ ਚੋਣ ਦਾ ਕੋਈ ਮਾਇਨਾ ਨਹੀਂ ਹੈ। ਇੰਨੀ ਅਸਟਿਊਟ ਮੈਜੋਰਿਟੀ ਹੈ ਆਮ ਆਦਮੀ ਪਾਰਟੀ ਕੋਲ ਕਿ ਇੱਕ ਸੀਟ ਮੈਟਰ ਨਹੀਂ ਕਰਦੀ। ਇਹਦਾ ਇੰਡੀਵਿਜੂਅਲ ਸਿਆਸਤ ਤੇ ਬਹੁਤ ਹੈ। ਲਾਲਾ ਜੀ ਨੇ ਰਾਜ ਸਭਾ ਜਾਣਾ, ਉਹ ਬੂਹਾ ਖੁੱਲੂ ਕਿ ਨਹੀਂ ਖੁੱਲੂ? ਅਰੋੜਾ ਸਾਹਿਬ ਨੇ ਇੱਕ ਇਹੋ ਜਿਹੀ ਕੁਰਸੀ ਤੇ ਬਹਿਣਾ ਜਿੱਥੇ ਦੀ ਕਮਾਈ ਡਾਢੀ ਹੋਵੇ, ਇਹ ਉੱਥੇ ਬੈਠਣਗੇ ਕਿ ਨਹੀਂ ਬੈਠਣਗੇ? ਆਸ਼ੂ ਜੀ ਦੇ ਨਾਲ ਉਹਨਾਂ ਦਾ ਗਰੁੱਪ ਪੂਰਾ, ਚੰਨੀ ਜੀ, ਰਾਣਾ ਜੀ, ਪ੍ਰਗਟ ਜੀ, ਇਹ ਜ਼ਿਆਦਾ ਤਕੜੇ ਹੋ ਕੇ ਨਿਕਲਦੇ ਆ। ਕੌਡੀ ਇਹ ਪਾਉਂਦੇ ਆ ਕਿ ਕੌਡੀ ਰਾਜਾ ਵੜਿੰਗ ਪਾਉਂਦਾ ਤੇ ਬਾਜਵਾ ਸਾਹਿਬ ਪਾਉਂਦੇ ਆ ਤੇ ਬਾਕੀ ਪਾਉਂਦੇ ਆ। ਜਿੱਥੇ ਤੱਕ ਸ਼੍ਰੋਮਣੀ ਅਕਾਲੀ ਦਲ ਦਾ, ਸ਼੍ਰੋਮਣੀ ਅਕਾਲੀ ਦਲ ਤਾਂ ਇਸ ਸਿਆਸਤ ਦੇ ਵਿੱਚ ਕਮ ਸੇ ਕਮ ਜਿਹੜੀ ਇਸ ਟਾਈਮ ਮੌਜੂਦਾ ਅਸੈਂਬਲੀ ਦੀ ਸਿਆਸਤ ਹੈ, ਉਹਦੇ 'ਚ ਅਸੀਂ ਹਾਸ਼ੀਏ ਤੇ। ਪਰ ਸਵਾਲ ਇਹ ਹੈ ਕਿ ਲੋਕਾਂ ਨੂੰ ਹੈਰਾਨੀ ਤਾਂ ਹੋਊਗੀ ਕਿ ਜਿਹੜਾ ਕੰਮ ਕੀਤਾ ਉਹਨੂੰ ਅਸੀਂ ਵੋਟ ਪਾਈ ਨਹੀਂ। ਜਿਹੜੇ ਜਿਹੜੇ ਸਾਰੇ ਗੱਪਾਂ ਦਾ ਕੜਾਹ ਪਕਾਉਂਦੇ ਆ, ਭਗਵੰਤ ਮਾਨ ਵਰਗੇ ਸਾਢੇ ਤਿੰਨ ਸਾਲ ਗੱਲਾਂ 'ਚ ਹੀ ਕੱਢ ਗਿਆ, ਚੁਟਕਲਿਆਂ 'ਚ ਹੀ ਕੱਢ ਗਿਆ।
ਪ੍ਰਚਾਰ ਵਿੱਚ ਤਾਂ ਸੰਜੀਵ ਅਰੋੜਾ ਜੀ ਕਹਿੰਦੇ ਕਿ ਕੰਮ ਹੀ ਅਸੀਂ ਕੀਤਾ, ਇਹ ਹਲਕਿਆਂ ਦੀ ਨੁਹਾਰ ਹੀ ਅਸੀਂ ਬਦਲੀ ਹੈ।
ਹਾਂ ਬਿਲਕੁਲ, ਇਹ ਸਾਰਾ ਕੰਮ ਸੰਜੀਵ ਅਰੋੜਾ ਜੀ ਨੇ ਕੀਤਾ। ਜੇ ਝੂਠ ਹੀ ਬੋਲਣ ਦਾ ਠੇਕਾ ਲਿਆ ਹੋਇਆ ਕਿਸੇ ਨੇ, ਇਹ ਸੰਜੀਵ ਅਰੋੜਾ ਆਪਣੇ ਆਪ ਨੂੰ ਜੇ ਪੜ੍ਹਿਆ ਲਿਖਿਆ ਬੋਲਦਾ, ਪੁੱਛ ਕਾਕਾ ਏਅਰਪੋਰਟ 'ਚ ਤੇਰਾ ਕੀ ਰੋਲ ਹੈ?
ਉਹ ਗਿਣਾਈ ਜਾਂਦੇ ਏਅਰਪੋਰਟ ਵੀ ਤੇ ਸਪੋਰਟਸ ਗਰਾਊਂਡ ਵੀ, ਹੋਰ ਬਹੁਤ ਕੁਝ ਗਿਣਾਈ ਜਾਂਦੇ।
ਉਹ ਇਹਨੂੰ ਕਹ ਮੇਲੇ ਜਾ ਕੇ ਨੱਚੀ ਚੱਲ ਕੇ ਮੇਲਾ ਮੈਸੇਜ ਆਇਆ, ਉਹਦਾ ਕੀ ਫਾਇਦਾ? ਇਹਨੂੰ ਪੁੱਛੋ ਕਿ ਜਿਹੜੀ ਹਸਪੀਟਲ ਹੈ ਈ ਐਸ I, ਉਹਦੇ 'ਚ ਇਹਦਾ ਕੀ ਰੋਲ ਹੈ? ਬੈਂਗਣ ਦਾ ਰੋਲ, ਉਹ ਕੱਦ ਦਾ ਬਣਿਆ ਹੋਇਆ, ਉਹਨੂੰ ਅਪਗ੍ਰੇਡ ਕਰਨ ਲਈ ਪੂਰੇ ਨੈਸ਼ਨਲ ਲੈਵਲ ਤੇ ਅਪਗ੍ਰੇਡ ਹੋ ਰਿਹਾ, ਵੀ ਅਪਗ੍ਰੇਡ ਹੋਇਆ। ਇਹਨੂੰ ਪੁੱਛੋ ਰੇਲਵੇ ਸਟੇਸ਼ਨ 'ਚ ਤੇਰਾ ਕੀ ਰੋਲ ਹੈ? ਇਹ ਤਾਂ ਕਹੂਗਾ ਜੰਮਣ ਤੋਂ ਪਹਿਲਾਂ ਦੇ ਜਿਹੜੇ ਪ੍ਰੋਗਰਾਮ ਚੱਲੇ ਆ, ਭਾਖੜਾ ਡੈਮ ਵੀ ਮੈਂ ਬਣਾਇਆ। ਝੂਠ ਦੀ ਰਾਜਨੀਤੀ ਹੈ ਨਾ ਜਿਹੜੀ, ਜਿਹਦੀ ਸਰਪ੍ਰਸਤੀ ਕੇਜਰੀਵਾਲ ਜੀ ਕਰਦੇ ਆ, ਝੂਠ ਦੀ ਰਾਜਨੀਤੀ, ਇਹ ਝੂਠ ਦੀ ਰਾਜਨੀਤੀ ਦਾ ਇੱਕ ਝੂਠਾ ਇਨਸਾਨ ਹੈ। ਮੈਨੂੰ ਕੋਈ ਗੁਰੇਜ਼ ਨਹੀਂ ਕਹਿਣ 'ਚ। ਜੇ ਤੂੰ ਹਾਂ ਕੀਤਾ, ਜਿਹੜਾ ਕੀਤਾ ਉਹ ਮੈਂ ਦੱਸ ਦਿੰਦਾ। ਇਹਨੂੰ ਅੰਨੀ ਪਾਵਰ ਮਿਲੀ ਆ ਹੁਣ, ਇਹ ਵਰਚੁਅਲੀ ਮੁੱਖ ਮੰਤਰੀ ਹੈ ਇਸ ਹਲਕੇ ਦਾ। ਪੂਰੇ ਲੁਧਿਆਣੇ ਦੇ ਪੈਸੇ ਚੱਕ ਕੇ ਇਸੇ ਹਲਕੇ 'ਚ ਲਵਾਤੇ, ਪੂਰੀ ਛਿੱਕੇ ਟੰਗ ਦਿੱਤੀ ਡੈਮੋਕ੍ਰੈਟਿਕ ਸਿਸਟਮ ਕਾਰਪੋਰੇਸ਼ਨ ਦਾ। ਕੋਈ ਐਫ ਐਨ ਸੀ ਸੀ ਚ ਪਾਸ ਨਹੀਂ, ਕੋਈ ਕਿਸੇ ਚ ਪਾਸ ਨਹੀਂ। ਜਿੱਥੇ ਜਾਂਦਾ ਟੈਲੀਫੋਨ ਤੇ ਐਂ ਕਰਦਾ, ਸੜਕ ਬਣ ਜਾਂਦੀ ਹੈ, ਇੱਦਾਂ ਇੱਦਾਂ ਕਰਦਾ ਪੁਲ ਬਣ ਜਾਂਦਾ।
ਪੰਜਾਬ ਦੇ ਵਿੱਚ ਇਸ ਤਰ੍ਹਾਂ ਦੇ ਕੰਮ ਤਾਂ ਹੁਣ ਹੋ ਨਹੀਂ ਸਕਦੇ।
ਛੇ ਮਹੀਨੇ ਦਾ ਲੱਗਿਆ ਹੋਇਆ, ਅੱਜ ਵੀ ਹੋ ਰਹੇ ਹੈ। ਮੈਨੂੰ ਦੱਸੇ ਕਿ ਇਹਦਾ ਯੋਗਦਾਨ ਮੈਂਬਰ ਪਾਰਲੀਮੈਂਟ ਬਣਨ ਦੇ ਵਿੱਚ, ਤੂੰ ਪਾਰਲੀਮੈਂਟ 'ਚ ਕੀ ਬੋਲਿਆ? ਇਕੱਲੀਆਂ ਖਬਰਾਂ ਲਵਾਉਣ ਨਾਲ ਨਹੀਂ। ਇਹ ਆਸ਼ੂ ਵੀ ਇਹੀ ਕਰਦਾ ਹੁੰਦਾ ਸੀ। ਆਸ਼ੂ ਵੀ ਜਿਹੜੀ ਐਲੀਵੇਟਡ ਰੋਡ ਹੈ ਇਹਦੇ ਤੇ ਖੜੇ ਹੋ ਕੇ ਕਹਿ ਦੇਣਾ ਮੈਂ ਪੂਰਾ ਕਰਾ ਰਿਹਾ। ਹੁਣ ਹੁਣ ਉਹ ਕਹਿੰਦਾ ਨਹੀਂ ਜੀ, ਇਹ ਸ਼ੁਰੂ ਬਾਦਲ ਸਾਹਿਬ ਨੇ ਕਰਾਈ ਸੀ ਜੀ, ਮੈਂ ਵੀ ਕੋਸ਼ਿਸ਼ ਕੀਤੀ ਜਲਦੀ ਹੋ ਜਾਵੇ, ਇਹ ਵੀ ਕਰ ਰਿਹਾ। ਸਿਚੁਏਸ਼ਨ ਇਹ ਹੈ ਕਿ ਤੁਸੀਂ ਲੋਕਾਂ ਨੂੰ ਮੂਰਖ ਹੀ ਸਮਝਦੇ ਹੋ, ਪਾਗਲ ਸਮਝਦੇ ਹੋ ਜਨਤਾ ਨੂੰ।
ਮੈਂ ਜਿੰਨੀ ਪੜ੍ਹੀ ਲਿਖੀ ਜਨਤਾ ਲੁਧਿਆਣੇ ਦੀ, ਉਹਨੂੰ ਕਹੂੰਗਾ ਕਿ ਅਰੋੜਾ ਸਾਹਿਬ ਤੁਹਾਨੂੰ ਈਡੀਅਟ ਸਮਝਦੇ ਆ, ਸਾਨੂੰ ਮੂਰਖ ਸਮਝਦੇ ਆ ਕਿ ਸਾਨੂੰ ਇਹ ਨਹੀਂ ਪਤਾ ਕਿ ਐਲੀਵੇਟਿਡ ਰੋਡ ਕਿਹਨੇ ਬਣਾਈ ਹੈ।
ਢਾਂਡਾ ਸਾਹਿਬ, ਸਾਰਾ ਕੁਝ ਸ਼੍ਰੋਮਣੀ ਅਕਾਲੀ ਦਲ ਨੇ ਕੀਤਾ ਹੈ ਤੇ ਅਕਾਲੀ ਦਲ ਹਾਸ਼ੀਏ ਤੇ ਕਿਵੇਂ ਚਤੁਰ ਗਿਆ?
ਗੱਪ ਦੀ ਰਾਜਨੀਤੀ, ਰਾਜਨੀਤੀ ਸਭ ਤੋਂ ਵੱਡੀ ਰਾਜਨੀਤੀ ਜਿਹੜੀ ਅਕਾਲੀ ਦਲ ਨਾਲ ਖੇਡੀ ਗਈ, ਜਿਹਦੇ ਵਿੱਚ ਗਾਂਧੀ ਪਰਿਵਾਰ ਵੀ ਰਲਿਆ ਰਿਹਾ। ਜਿਹੜਾ ਇਹਨਾਂ ਦਾ ਯੁਵਰਾਜ ਹੈ, ਉਹ ਯੁਵਰਾਜ ਨੇ ਨਹੀਂ ਕਿਹਾ ਉੜਤਾ ਪੰਜਾਬ ਨਸ਼ੇ। ਹੁਣ ਜਵਾਬ ਦਿਓ, ਨਸ਼ੇ ਹਿਮਾਚਲ 'ਚ ਕਿਉਂ ਹੈ, ਨਸ਼ੇ ਦਿੱਲੀ 'ਚ ਕਿਉਂ ਹੈ, ਨਸ਼ੇ ਹਰਿਆਣੇ 'ਚ ਕਿਉਂ ਹੈ?
ਲੁਧਿਆਣਾ ਪੱਛਮੀ ਹਲਕਾ ਜ਼ਿਮਨੀ ਚੋਣ ਦੇ ਕਰਕੇ ਮਾਹੌਲ ਪੂਰੀ ਤਰ੍ਹਾਂ ਭਖ ਚੁੱਕਾ ਹੈ। ਸਿਆਸਤ ਖੂਬ ਹੋ ਰਹੀ ਹੈ, ਸੱਤਾ ਧਿਰ ਦੀ ਆਪਣੀ ਬਿਆਨਬਾਜ਼ੀ ਹੈ, ਵਿਰੋਧੀ ਆਪਣੀ ਥਾਂ ਤੇ ਪ੍ਰਚਾਰ 'ਚ ਲੱਗੇ ਨੇ। ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਐਡਵੋਕੇਟ harish rai dhanda ਜੀ ਸਾਡੇ ਨਾਲ ਨੇ, ਉਹਨਾਂ ਨਾਲ ਗੱਲ ਕਰਾਂਗੇ ਕਿ ਸ਼੍ਰੋਮਣੀ ਅਕਾਲੀ ਦਲ ਦਾ ਇਸ ਵਾਰ ਇਸ ਚੋਣ ਦੇ ਵਿੱਚ ਏਜੰਡਾ ਕੀ ਹੈ ਤੇ ਸਰਕਾਰ ਦੀਆਂ ਨੀਤੀਆਂ ਨੂੰ ਪਿਛਲੇ ਤਿੰਨਾਂ ਸਾਢੇ ਤਿੰਨ ਸਾਲਾਂ ਦੇ ਲੇਖੇ ਜੋਖੇ ਨੂੰ ਕਿਵੇਂ ਵੇਖਦੇ ਆ, ਸਾਰੀ ਗੱਲਬਾਤ ਕਰਾਂਗੇ। ਢਾਂਡਾ ਜੀ, ਲੁਧਿਆਣਾ ਦੀ ਸਿਆਸਤ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਪੱਖ ਤੋਂ ਤੁਹਾਡਾ ਇੱਕ ਵੱਡਾ ਨਾਮ ਹੈ, ਤੁਸੀਂ ਤਾਂ ਚੰਗੀ ਤਰ੍ਹਾਂ ਵਾਕਫ ਹੋ ਵਿਰੋਧੀਆਂ ਬਾਰੇ ਵੀ ਤੇ ਆਪਦੀ ਪਾਰਟੀ ਬਾਰੇ ਵੀ, ਕਿੰਨਾ ਕੁਝ ਪੱਲੇ ਹੈ, ਪਰ ਸ਼੍ਰੋਮਣੀ ਅਕਾਲੀ ਦਲ ਲਈ ਇਹ ਜ਼ਿਮਨੀ ਚੋਣ ਕਿੰਨੀ ਕੁ ਇਮਤਿਹਾਨ ਵਾਲੀ ਮੰਨ ਕੇ ਚੱਲ ਰਹੇ ਹੋ ਤੁਸੀਂ?
ਜੇ ਤੁਸੀਂ ਪੰਜਾਬ ਦੀ ਸੱਤਾ ਦੇ ਸਿਆਸਤ ਦੀ ਗੱਲ ਕਰੋਗੇ ਤਾਂ ਜਿਮਨੀ ਚੋਣ ਦਾ ਕੋਈ ਮਾਇਨਾ ਨਹੀਂ ਹੈ। ਇੰਨੀ ਅਸਟਿਊਟ ਮੈਜੋਰਿਟੀ ਹੈ ਆਮ ਆਦਮੀ ਪਾਰਟੀ ਕੋਲ ਕਿ ਇੱਕ ਸੀਟ ਮੈਟਰ ਨਹੀਂ ਕਰਦੀ। ਹਾਂ, ਇਹਦਾ ਇੰਡੀਵਿਜੂਅਲ ਸਿਆਸਤ ਤੇ ਬਹੁਤ ਹੈ। ਲਾਲਾ ਜੀ ਨੇ ਰਾਜ ਸਭਾ ਜਾਣਾ, ਉਹ ਬੂਹਾ ਖੁੱਲੂ ਕਿ ਨਹੀਂ ਖੁੱਲੂ? ਅਰੋੜਾ ਸਾਹਿਬ ਨੇ ਇੱਕ ਇਹੋ ਜਿਹੀ ਕੁਰਸੀ ਤੇ ਬਹਿਣਾ ਜਿੱਥੇ ਦੀ ਕਮਾਈ ਡਾਢੀ ਹੋਵੇ, ਇਹ ਉੱਥੇ ਬੈਠਣਗੇ ਕਿ ਨਹੀਂ ਬੈਠਣਗੇ?
ਜੀ
ਆਸ਼ੂ ਜੀ ਦੇ ਨਾਲ ਉਹਨਾਂ ਦਾ ਗਰੁੱਪ ਪੂਰਾ, ਚੰਨੀ ਜੀ, ਰਾਣਾ ਜੀ, ਪ੍ਰਗਟ ਜੀ, ਇਹ ਜ਼ਿਆਦਾ ਤਕੜੇ ਹੋ ਕੇ ਨਿਕਲਦੇ ਹੈ। ਕੌਡੀ ਇਹ ਪਾਉਂਦੇ ਹੈ ਕਿ ਕੌਡੀ ਰਾਜਾ ਵੜਿੰਗ ਪਾਉਂਦਾ ਤੇ ਬਾਜਵਾ ਸਾਹਿਬ ਪਾਉਂਦੇ ਹੈ ਤੇ ਬਾਕੀ ਪਾਉਂਦੇ ਹੈ। ਜਿੱਥੇ ਤੱਕ ਸ਼੍ਰੋਮਣੀ ਅਕਾਲੀ ਦਲ ਦਾ, ਸ਼੍ਰੋਮਣੀ ਅਕਾਲੀ ਦਲ ਤਾਂ ਇਸ ਸਿਆਸਤ ਦੇ ਵਿੱਚ ਕਮ ਸੇ ਕਮ ਜਿਹੜੀ ਇਸ ਟਾਈਮ ਮੌਜੂਦਾ ਅਸੈਂਬਲੀ ਦੀ ਸਿਆਸਤ ਹੈ, ਉਹਦੇ 'ਚ ਅਸੀਂ ਹਾਸ਼ੀਏ ਤੇ ਹਾਂ, ਇਹਦੇ ਕੋਈ ਦੋ ਰਾਏ ਨਹੀਂ ਹੈ। ਪਰ ਸਵਾਲ ਇਹ ਹੈ ਕਿ ਲੋਕਾਂ ਨੂੰ ਹੈਰਾਨੀ ਤਾਂ ਹੋਊਗੀ ਕਿ ਜਿਹੜਾ ਕੰਮ ਕੀਤਾ ਉਹਨੂੰ ਅਸੀਂ ਵੋਟ ਪਾਈ ਨਹੀਂ, ਜਿਹੜੇ ਜਿਹੜੇ ਸਾਰੇ ਗੱਪਾਂ ਦਾ ਕੜਾਹ ਪਕਾਉਂਦੇ ਆ, ਭਗਵੰਤ ਮਾਨ ਵਰਗੇ ਸਾਢੇ ਤਿੰਨ ਸਾਲ ਗੱਲਾਂ 'ਚ ਹੀ ਕੱਢ ਗਿਆ, ਚੁਟਕਲਿਆਂ 'ਚ ਹੀ ਕੱਢ ਗਿਆ।
ਤੇ ਪ੍ਰਚਾਰ ਵਿੱਚ ਤਾਂ ਸੰਜੀਵ ਅਰੋੜਾ ਜੀ ਕਹਿੰਦੇ ਕਿ ਕੰਮ ਹੀ ਅਸੀਂ ਕੀਤਾ ਇਹ ਹਲਕਿਆਂ ਦੀ ਨੁਹਾਰ ਹੀ ਅਸੀਂ ਬਦਲੀ ਹੈ।
ਹਾਂ ਬਿਲਕੁਲ, ਇਹ ਸਾਰਾ ਕੰਮ ਸੰਜੀਵ ਅਰੋੜਾ ਜੀ ਨੇ ਕੀਤਾ। ਜੇ ਝੂਠ ਹੀ ਬੋਲਣ ਦਾ ਠੇਕਾ ਲਿਆ ਹੋਇਆ ਕਿਸੇ ਨੇ, ਇਹ ਸੰਜੀਵ ਅਰੋੜਾ ਆਪਣੇ ਆਪ ਨੂੰ ਜੇ ਪੜ੍ਹਿਆ ਲਿਖਿਆ ਬੋਲਦਾ, ਪੁੱਛ ਕਾਕਾ ਏਅਰਪੋਰਟ 'ਚ ਤੇਰਾ ਕੀ ਰੋਲ ਹੈ? ਏਅਰਪੋਰਟ ਸੁਖਬੀਰ ਬਾਦਲ ਜੀ ਨੇ ਚਾਲੂ ਕਰਾਇਆ, ਗਵਰਨਮੈਂਟ ਆਫ ਇੰਡੀਆ ਨੇ ਬਣਾਇਆ। ਉਹਨੂੰ ਕਹਾ ਤੂੰ ਮੈਂਬਰ ਪਾਰਲੀਮੈਂਟ ਆਪੋਜੀਸ਼ਨ ਦਾ ਤੇਰਾ ਰੋਲ ਕੀ ਹੈ, ਰੋਲ ਤਾਂ ਦੱਸ ਦੇ।
ਉਹ ਤੇ ਗਿਣਾਈ ਜਾਂਦੇ ਏਅਰਪੋਰਟ ਵੀ ਤੇ ਸਪੋਰਟਸ ਗਰਾਊਂਡ ਵੀ, ਹੋਰ ਬਹੁਤ ਕੁਝ ਗਿਣਾਈ ਜਾਂਦੇ।
ਉਹ ਇਹਨੂੰ ਕਹ ਮੇਲੇ ਜਾ ਕੇ ਨੱਚੀ ਚੱਲ ਕੇ ਮੇਲਾ ਮੈਂ ਸਜਾਇਆ, ਉਹਦਾ ਕੀ ਫਾਇਦਾ? ਇਹਨੂੰ ਪੁੱਛੋ ਕਿ ਜਿਹੜੀ ਹਸਪੀਟਲ ਹੈ ਈ ਐਸ I, ਉਹਦੇ 'ਚ ਇਹਦਾ ਕੀ ਰੋਲ ਹੈ? ਬੈਂਗਣ ਦਾ ਰੋਲ। ਉਹ ਕੱਦ ਦਾ ਬਣਿਆ ਹੋਇਆ, ਉਹਨੂੰ ਅਪਗ੍ਰੇਡ ਕਰਨ ਲਈ ਪੂਰੇ ਨੈਸ਼ਨਲ ਲੈਵਲ ਤੇ ਅਪਗ੍ਰੇਡ ਹੋ ਰਿਹਾ, ਵੀ ਅਪਗ੍ਰੇਡ ਹੋਇਆ। ਇਹਨੂੰ ਪੁੱਛੋ ਰੇਲਵੇ ਸਟੇਸ਼ਨ 'ਚ ਤੇਰਾ ਕੀ ਰੋਲ ਹੈ? ਇਹ ਤਾਂ ਕਹੂਗਾ ਜੰਮਣ ਤੋਂ ਪਹਿਲਾਂ ਦੇ ਜਿਹੜੇ ਪ੍ਰੋਗਰਾਮ ਚੱਲੇ ਆ, ਭਾਖੜਾ ਡੈਮ ਵੀ ਮੈਂ ਬਣਾਇਆ। ਇਹ ਝੂਠ ਦੀ ਰਾਜਨੀਤੀ ਹੈ ਨਾ ਜਿਹੜੀ, ਜਿਹਦੀ ਸਰਪ੍ਰਸਤੀ ਕੇਜਰੀਵਾਲ ਜੀ ਕਰਦੇ ਆ, ਝੂਠ ਦੀ ਰਾਜਨੀਤੀ। ਇਹ ਝੂਠ ਦੀ ਰਾਜਨੀਤੀ ਦਾ ਇੱਕ ਝੂਠਾ ਇਨਸਾਨ ਹੈ। ਮੈਨੂੰ ਕੋਈ ਗੁਰੇਜ਼ ਨਹੀਂ ਕਹਿਣ 'ਚ। ਜੇ ਤੂੰ ਹਾਂ ਕੀਤਾ, ਜਿਹੜਾ ਕੀਤਾ ਉਹ ਮੈਂ ਦੱਸ ਦਿੰਦਾ। ਇਹਨੂੰ ਅੰਨੀ ਪਾਵਰ ਮਿਲੀ ਆ ਹੁਣ, ਇਹ ਵਰਚੁਅਲੀ ਮੁੱਖ ਮੰਤਰੀ ਹੈ ਇਸ ਹਲਕੇ ਦਾ। ਪੂਰੇ ਲੁਧਿਆਣੇ ਦੇ ਪੈਸੇ ਚੱਕ ਕੇ ਇਸੇ ਹਲਕੇ 'ਚ ਲਵਾਤੇ, ਪੂਰੀ ਛਿੱਕੇ ਟੰਗ ਦਿੱਤੀ ਡੈਮੋਕ੍ਰੈਟਿਕ ਸਿਸਟਮ ਕਾਰਪੋਰੇਸ਼ਨ ਦਾ। ਕੋਈ ਐਫ ਐਨ ਸੀ ਸੀ ਚ ਪਾਸ ਨਹੀਂ, ਕੋਈ ਕਿਸੇ ਚ ਪਾਸ ਨਹੀਂ। ਜਿੱਥੇ ਜਾਂਦਾ ਟੈਲੀਫੋਨ ਤੇ ਐਂ ਕਰਦਾ, ਸੜਕ ਬਣ ਜਾਂਦੀ ਹੈ, ਇੱਦਾਂ ਇੱਦਾਂ ਕਰਦਾ, ਪੁਲ ਬਣ ਜਾਂਦਾ ਛੋਟਾ ਮੋਟਾ।
ਪਰ ਚੋਣ ਜਾਬਤੇ ਵਿੱਚ ਇਸ ਤਰ੍ਹਾਂ ਦੇ ਕੰਮ ਤਾਂ ਹੁਣ ਹੋ ਨਹੀਂ ਸਕਦੇ।
ਉਹ ਛੇ ਮਹੀਨੇ ਦਾ ਲੱਗਿਆ ਹੋਇਆ, ਅੱਜ ਵੀ ਹੋ ਰਹੇ ਹੈ, ਅੱਜ ਵੀ ਹੋ ਰਹੇ ਹੈ। ਅੱਜ ਵੀ ਜਾ ਕੇ ਅੱਜ ਕਰੋ ਤੁਸੀਂ ਕਿਤੇ ਭੈ ਰੁਪਈਏ ਨੂੰ ਭੇਜ ਦਿਓ, ਉਹਨੂੰ ਕਹੇ ਜੇ ਮੇਰੇ ਟਰਾਂਸਫਾਰਮਰ ਰਹਿੰਦਾ ਕਰ ਹੁਣੀ ਲਵਾ ਦੇਣਾ, ਹੁਣੀ ਲੱਗ ਜੂ, ਦੋ ਮਿੰਟਾਂ 'ਚ ਲੱਗ ਜੂ। ਸਵਾਲ ਇਹ ਹੈ ਕਿ ਤੁਸੀਂ ਇਸ ਕਿਸਮ ਦੀ ਡਿਵੈਲਪਮੈਂਟ ਨੂੰ ਕਹੋਗੇ, ਆਪਣੇ ਤੇ ਕ੍ਰੈਡਿਟ ਲਓਗੇ? ਇਹ ਮੈਨੂੰ ਦੱਸੇ ਕਿ ਇਹਦਾ ਯੋਗਦਾਨ ਮੈਂਬਰ ਪਾਰਲੀਮੈਂਟ ਬਣਨ ਦੇ ਵਿੱਚ, ਤੂੰ ਪਾਰਲੀਮੈਂਟ 'ਚ ਕੀ ਬੋਲਿਆ? ਇਕੱਲੀਆਂ ਖਬਰਾਂ ਲਵਾਉਣ ਨਾਲ ਨਹੀਂ। ਹੁਣ ਇਹ ਆਸ਼ੂ ਵੀ ਇਹੀ ਕਰਦਾ ਹੁੰਦਾ ਸੀ। ਆਸ਼ੂ ਵੀ ਜਿਹੜੀ ਐਲੀਵੇਟਡ ਰੋਡ ਹੈ ਇਹਦੇ ਤੇ ਖੜੇ ਹੋ ਕੇ ਕਹਿ ਦੇਣਾ ਮੈਂ ਪੂਰਾ ਕਰਾ ਰਿਹਾ। ਹੁਣ ਹੁਣ ਉਹ ਕਹਿੰਦਾ ਨਹੀਂ ਜੀ, ਇਹ ਸ਼ੁਰੂ ਬਾਦਲ ਸਾਹਿਬ ਨੇ ਕਰਾਈ ਸੀ ਜੀ, ਮੈਂ ਵੀ ਕੋਸ਼ਿਸ਼ ਕੀਤੀ ਜਲਦੀ ਹੋ ਜਾਵੇ, ਇਹ ਵੀ ਕਰ ਰਿਹਾ। ਸਿਚੁਏਸ਼ਨ ਇਹ ਹੈ ਕਿ ਤੁਸੀਂ ਲੋਕਾਂ ਨੂੰ ਮੂਰਖ ਹੀ ਸਮਝਦੇ ਹੋ, ਪਾਗਲ ਸਮਝਦੇ ਹੋ ਜਨਤਾ ਨੂੰ। ਇਹ ਮੈਂ ਜਿੰਨੀ ਪੜ੍ਹੀ ਲਿਖੀ ਜਨਤਾ ਲੁਧਿਆਣਾ ਦੀ, ਉਹਨੂੰ ਕਹੂੰਗਾ ਕਿ ਅਰੋੜਾ ਸਾਹਿਬ ਤੁਹਾਨੂੰ ਈਡੀਅਟ ਸਮਝਦੇ ਆ, ਸਾਨੂੰ ਮੂਰਖ ਸਮਝਦੇ ਆ ਕਿ ਸਾਨੂੰ ਇਹ ਨਹੀਂ ਪਤਾ ਕਿ ਐਲੀਵੇਟਡ ਰੋਡ ਕਿਹਨੇ ਬਣਾਈ ਹੈ? ਨੈਸ਼ਨਲ ਹਾਈਵੇ ਅਥਾਰਟੀ ਨੇ ਬਣਾਈ ਹੈ। ਕਿਹਨੇ ਪ੍ਰਪੋਜ਼ਲ ਬਣਾਈ ਸੀ? ਜਿਸ ਟਾਈਮ ਸਾਡੇ ਗੋਲਵੜੀਆ ਸਾਹਿਬ ਕਾਰਪੋਰੇਸ਼ਨ ਦੇ ਮੇਅਰ ਸੀ, ਸਰ ਸੁਖਬੀਰ ਸਿੰਘ ਬਾਦਲ ਨੇ ਫੋਲੋ ਕਰਕੇ ਬਣਾਈ। ਕਿਹਨੂੰ ਨਹੀਂ ਪਤਾ ਕਿ ਜਿਹੜਾ ਰੇਲ ਸਮਾਰਟ ਸਿਟੀ ਦੇ ਪੈਸੇ ਲੁਧਿਆਣੇ ਵੈਸਟ ਚ ਇਕੱਲੇ ਲੱਗੇ, ਹੁਣ ਇਹ ਕਲੇਮ ਕਰੀ ਚੱਲਣ। ਐਂਡ ਸਮਾਰਟ ਸਿਟੀ the project ਕਦ ਆਇਆ? ਜਦ ਅਕਾਲੀ ਦਲ ਦੀ ਸਰਕਾਰ ਸੀ ਉਦੋਂ ਆਇਆ। ਜਿਹੜੀ ਦੂਜੀ ਐਲੀਵੇਟਡ ਰੋਡ ਸੀ ਉਹ ਕਦ ਬਣੀ? ਜਦ ਅਕਾਲੀ ਦਲ ਸੀ ਉਦੋਂ ਬਣੀ। ਉੱਨੀ ਸੌ ਬਹੱਤਰ ਦੇ ਵਿੱਚ ਸੈਕਟਰੀਏਟ ਬਣਿਆ, ਉਹਦੇ ਬਾਅਦ ਅਦਾਲਤਾਂ ਕਦ ਬਣੀਆਂ? ਸਰ ਪ੍ਰਕਾਸ਼ ਸਿੰਘ ਬਾਦਲ ਨੇ ਸਤਾਨਵੇਂ ਦੀ ਸਰਕਾਰ 'ਚ ਬਣਾਈਆਂ। ਜਿੰਨੇ ਲੁਧਿਆਣੇ ਦੇ ਥਾਣੇ ਹੈ ਉਹਨੂੰ ਪੁੱਛੋ ਥਾਣੇ ਕਦ ਬਣੇ ਆ, ਉਹ ਵੀ ਦੱਸ ਦਿਓ। ਜਿੰਨੇ ਸੁਵਿਧਾ ਸੈਂਟਰਸ ਬਣੇ ਆ ਉਹ ਦੱਸ ਦਿਓ। ਜਿਹੜੀ ਸਿਵਲ ਹਸਪੀਟਲ ਦਾ ਨਵਾਂ ਬਲਾਕ ਬਣਿਆ ਉਹ ਦੱਸ ਦਿਓ ਕਦ ਬਣਿਆ।
ਜੇ ਢਾਂਡਾ ਸਾਹਿਬ ਸਾਰਾ ਕੁਝ ਸ਼੍ਰੋਮਣੀ ਅਕਾਲੀ ਦਲ ਨੇ ਕੀਤਾ ਹੈ ਤੇ ਅਕਾਲੀ ਦਲ ਹਾਸ਼ੀਏ ਤੇ ਕਿਵੇਂ ਚਤੁਰ ਗਿਆ?
ਗੱਪ ਦੀ ਰਾਜਨੀਤੀ, ਰਾਜਨੀਤੀ ਸਭ ਤੋਂ ਵੱਡੀ ਰਾਜਨੀਤੀ ਜਿਹੜੀ ਅਕਾਲੀ ਦਲ ਨਾਲ ਖੇਡੀ ਗਈ, ਜਿਹਦੇ ਵਿੱਚ ਗਾਂਧੀ ਪਰਿਵਾਰ ਵੀ ਰਲਿਆ ਰਿਹਾ। ਜਿਹੜਾ ਇਹਨਾਂ ਦਾ ਯੁਵਰਾਜ ਹੈ, ਉਹ ਯੁਵਰਾਜ ਨੇ ਨਹੀਂ ਕਿਹਾ ਉੜਤਾ ਪੰਜਾਬ ਨਸ਼ੇ। ਹੁਣ ਜਵਾਬ ਦਿਓ, ਨਸ਼ੇ ਹਿਮਾਚਲ 'ਚ ਕਿਉਂ ਹੈ? ਨਸ਼ੇ ਦਿੱਲੀ 'ਚ ਕਿਉਂ ਹੈ? ਨਸ਼ੇ ਹਰਿਆਣੇ 'ਚ ਕਿਉਂ ਹੈ?
ਜਿਹੜੇ ਉਸ ਨਸ਼ਿਆਂ ਦਾ ਲੈ ਕੇ ਰੌਲਾ ਪਾ ਕੇ ਅੱਜ ਭਗਵੰਤ ਮਾਨ ਨੂੰ ਪੁੱਛਾਂ, ਪੱਬਾਂ ਭਾਰ ਹੋਇਆ ਫਿਰਦਾ, ਕਹਿੰਦਾ ਹੰਡਰਡ ਪਰਸੈਂਟ ਨਸ਼ੇ ਗਾਇਬ ਹੋ ਗਏ। ਭਗਵੰਤ ਮਾਨਾ ਲੋਕਾਂ ਨੂੰ ਅੱਖਾਂ 'ਚ ਅੱਖਾਂ ਪਾ ਕੇ ਦੱਸ ਕੇ ਨਸ਼ੇ ਪੰਜ ਸੌ ਗੁਣੇ ਕਿਉਂ ਹੋਏ ਹੈ? ਭਗਵੰਤ ਮਾਨ ਆਨਸਰੇਬਲ ਹੈ। ਭਗਵੰਤ ਮਾਨ ਕਹਿੰਦਾ ਸੀ ਕਿ ਸਿੱਧੇ ਤੇ ਸਿੱਧੇ ਮੁੱਖ ਮੰਤਰੀ ਪਿਛਲਾ ਵੇਚਦਾ ਹੈ, ਸਿੱਧੇ ਤੇ ਸਿੱਧੇ ਉਸ ਤੋਂ ਪਹਿਲਾਂ ਦਾ ਡਿਪਟੀ ਸੀਐਮ ਉਹ ਵੇਚਦਾ ਸੀ ਕਿਉਂਕਿ ਸਰਕਾਰ ਇਹ ਚਲਾਉਂਦਾ। ਭਗਵੰਤ ਮਾਨ ਜੀ ਸਾਢੇ ਤਿੰਨ ਲੱਖ ਨਸ਼ੇ ਤੁਸੀਂ ਵੇਚੇ ਦਾ ਮਤਲਬ ਤੁਹਾਡੀ ਜ਼ੁਬਾਨ ਅਨੁਸਾਰ ਕਿਆ ਰੌਲਾ ਪਾਇਆ ਹੋਇਆ? ਬੇਅਦਬੀ ਅੱਜ ਬੇਅਦਬੀ ਸੁੱਝਦੀ ਨਹੀਂ। ਬੋਲੋ ਅੱਜ ਬੇਅਦਬੀ ਦੀ ਗੱਲ ਕਰੋ, ਬੋਲੋ ਅੱਜ ਨਸ਼ਿਆਂ ਦੀ ਗੱਲ ਕਰੋ, ਕਿਉਂ ਨਹੀਂ ਕਰਦੇ? ਕਿਉਂ ਮੂਰਖ ਬਣਾਉਂਦੇ ਹੋ ਜਾ ਕੇ? ਕਦੇ ਸਹੁੰ ਖਾ ਲੈਂਦੇ ਹੋ ਦਰਬਾਰ ਸਾਹਿਬ ਜਾ ਕੇ ਬੱਚਿਆਂ ਨੂੰ ਲੈ ਕੇ, ਕਦੇ ਲੁਧਿਆਣੇ ਵੈਸਟ ਦੀਆਂ ਸੜਕਾਂ ਦੇ ਵਿੱਚ ਗੇੜੇ ਕੱਢ ਤੇ ਸਹੁੰਆਂ ਖਵਾਤੀਆਂ। ਤੁਸੀਂ ਲੁੱਟ ਲੁੱਟ ਖਾ ਗਏ ਪੰਜਾਬ ਨੂੰ। ਤੁਹਾਡੇ ਐਮਐਲਏ ਵੇਚਦੇ ਆ ਨਸ਼ੇ, ਕਿਹਨੂੰ ਨਹੀਂ ਪਤਾ? ਕੌਣ ਨਹੀਂ ਜਾਣਦਾ ਕਿਹੜਾ ਕਿਹੜਾ ਐਮਐਲਏ ਕੀ ਕਰਦਾ?
ਇਹ ਜੀ ਸਾਰੇ ਮਾਮਲਿਆਂ ਤੇ ਜਦੋਂ ਉਹਨਾਂ ਨੂੰ ਸਵਾਲ ਹੋ ਜੇ ਨਾ ਪ੍ਰੈਸ 'ਚ, ਤੇ ਉਹ ਕਹਿੰਦੇ ਆ ਕਿ ਅਸੀਂ ਨਾ ਆਪਦਾ ਛੱਡਦੇ ਆ ਨਾ ਬਗਾਨਾ ਛੱਡਦੇ ਆ, ਟੰਗ ਦੇਈਦਾ ਫੜ ਕੇ।
ਉਹਨੂੰ ਕਹ ਪਹਿਲਾਂ ਆਪਣੇ ਆਪ ਨੂੰ ਟੰਗ, ਪਹਿਲਾਂ ਦੱਸ ਰੇਤਾ ਸਾਢੇ ਤਿੰਨ ਸਾਲ ਕੌਣ ਚਲਾਉਂਦਾ ਰਿਹਾ, ਦੱਸ ਮੈਨੂੰ। ਹੁਣ ਖੋਲਿਆ ਨਾ ਤੇਤੋਂ ਰੇਤਾ ਕੇਜਰੀਵਾਲ ਨੇ, ਹੁਣ ਕੌਣ ਚਲਾਉਂਦਾ? ਹੁਣ ਦੱਸ ਦੇ ਕੌਣ ਚਲਾਉਂਦਾ। ਇਹਨੂੰ ਕੋਈ ਪੰਜਾਬ ਦਾ ਤਾਂ ਤੈਨੂੰ ਪਤਾ ਹੀ ਨਹੀਂ, ਆਨਸਰੇਬਲ ਨਹੀਂ। ਅੱਜ ਇਹ ਮੁੱਖ ਮੰਤਰੀ ਨਹੀਂ ਹੈ, ਅੱਜ ਮੁੱਖ ਮੰਤਰੀ ਕੋਈ ਹੋਰ। ਹਾਂ, ਕੁਰਸੀ ਤੇ ਇਹ ਹੈ, ਕਾਗਜ਼ਾਂ 'ਚ ਇਹ ਹੈ, ਗੋਦਾਵਰੀ ਇਹਦੀ ਹੈ ਨਹੀਂ, ਕਾਗਜ਼ਾਂ ਦਾ ਮਾਲਕ ਹੈ, ਗੋਦਾ ਗੋਦਾਵਰੀ ਦਿੱਲੀ ਵਾਲਿਆਂ ਦੀ ਹੈ।
ਪਰ ਮੁੱਖ
ਇਹਨੂੰ ਇਹਨੂੰ ਪੁੱਛੋ ਭਗਵੰਤ ਨੂੰ ਕਹਿ, ਜਿਹੜੇ ਦਿੱਲੀ ਦੀ ਲਿਆ ਕੇ ਪੂਰੀ ਦੀ ਕੀੜੀਆਂ ਦਾ ਭੌਣ ਮੰਗੋਲ ਪੰਜਾਬ 'ਚ ਲਿਆ ਲਿਆ ਲਾਣ ਲੱਗਾ ਹੋਇਆ, ਤੂੰ ਲਾ ਰਿਹਾ? ਇਹਦਾ ਮਤਲਬ ਤੂੰ ਪੰਜਾਬ ਵਿਰੋਧੀ ਹੈ। ਇੱਕ ਪਖੰਡ ਜਾ ਕਰੀ ਜਾਂਦਾ ਪਾਣੀ ਦਾ ਜਾ ਕੇ ਉੱਥੋਂ ਪਖੰਡ ਚੋਂ ਕੱਢਿਆ ਕੀ? ਪਹਿਲਾਂ ਇਹ ਦੱਸ ਦਵੇ ਮੈਨੂੰ ਕੀ ਕੱਢਿਆ ਉਸ ਪਖੰਡ ਚੋਂ। ਇੱਕ ਇਹ ਲੱਗਿਆ ਰਿਹਾ, ਇੱਕ ਇਹਦਾ ਮੰਤਰੀ ਲੱਗਿਆ ਰਿਹਾ, ਦੂਜਾ ਰੋਜ਼ ਜਾ ਕੇ ਉੱਥੇ ਧਰਨੇ ਦਿੰਦੇ ਹੋ। ਮੁੱਖ ਮੰਤਰੀ ਹੋ ਕੇ ਵੀ ਧਰਨੇ ਦੇਣੇ ਆ। ਆ ਕੇਜਰੀਵਾਲ ਨੇ ਆਹੀ ਸਿਖਾਇਆ ਕਿ ਪਾਵਰ ਤਾਂ ਤੇਰੇ ਕੋਲ ਹੈ ਨਹੀਂ। ਗੱਲ ਇਹ ਹੈ ਕਿ ਇਹ ਆਦਮੀ ਝੂਠ ਦਾ ਹੀ ਸੌਦਾ ਵੇਚਦੇ ਆ।
ਤੁਸੀਂ ਕਹਿੰਦੇ ਹੋ ਝੂਠ ਬੋਲਦੇ ਆ, ਉਹਨਾਂ ਨੇ ਇਸੇ ਹਲਕੇ 'ਚ ਤੁਹਾਡੇ ਸਾਹਮਣੇ ਇੱਕ ਸਟੇਜ ਤੋਂ ਕਿਹਾ, ਵੀਡੀਓ ਬਹੁਤ ਉਹਨਾਂ ਨੇ ਰੀਲ ਵੀ ਪਾਈ ਹੈ ਇਹਦੀ ਬਣਾ ਕੇ ਸਪੈਸ਼ਲ, ਕਹਿੰਦੇ ਜਿੱਦਣ ਗੋਗੀ ਜੀ ਬੇਵਕਤੀ ਮੌਤ ਮਰੇ ਨਾ, ਵਿਰੋਧੀਆਂ ਨੂੰ ਚਾਅ ਹੀ ਚੜ੍ਹ ਗਿਆ, ਰਾਤੋਂ ਰਾਤ ਮੀਟਿੰਗਾਂ ਕਰਨ ਲੱਗ ਗਏ ਵੀ ਇਹ ਸੀਟ ਖਾਲੀ ਹੋ ਰਹੀ ਹੈ ਝਾੜੂ ਵਾਲਿਆਂ ਦੀ, ਹੁਣ ਅਸੀਂ ਕਬਜ਼ਾ ਕਰ ਲੈਣਾ। ਤੁਸੀਂ ਇੰਨਾ ਚਾਅ ਕਿਉਂ ਮਨਾਇਆ?
ਉਹਨੂੰ ਪੁੱਛੋ ਪਹਿਲਾਂ ਉਹਦਾ ਪੋਸਟਮਾਰਟਮ ਜਾਰੀ ਕਰ ਦੇ। ਜੇ ਤੂੰ ਮੁੱਖ ਮੰਤਰੀ ਆ ਉਹਦਾ ਪੋਸਟਮਾਰਟਮ ਜਾਰੀ ਕਰ। ਅੱਜ ਤੇ ਲੁਕੋ ਕੇ ਕਿਉਂ ਰੱਖਿਆ? ਗੋਗੀ ਸੁਸਾਈਡ ਨਹੀਂ ਹੋਇਆ, ਗੋਗੀ ਦਾ ਐਕਸੀਡੈਂਟ ਨਹੀਂ ਹੋਇਆ, ਗੋਗੀ ਦਾ ਮਰਡਰ ਹੋਇਆ। ਚੌ ਤਾਂ ਤੁਹਾਨੂੰ ਚੜ ਗਿਆ, ਚੌ ਇਹਨਾਂ ਨੂੰ ਚੜ ਗਿਆ ਕੇਜਰੀਵਾਲ ਨੂੰ ਕੇਸ ਰਾਹੀਂ। ਕਿਹੋ ਜਿਹੀ ਪਾਰਟੀ ਹੈ ਕੇਜਰੀਵਾਲ ਦੀ ਕਿ ਇੱਕ ਵੀ ਬੰਦਾ ਰਾਜ ਸਭਾ ਦਾ ਅਸਤੀਫਾ ਦੇਣ ਤੋਂ ਜਵਾਬ ਦੇ ਗਿਆ। ਫਿਰ ਆ ਲੱਭਿਆ, ਜਵਾਬ ਉਹ ਦੇਣਗੇ। ਜਿਹਨਾਂ ਨੇ ਸੌਦਾ ਖਰੀਦਿਆ ਉਹ ਕਿਉਂ ਮੋੜਨ? ਜੇ ਕਿਸੇ ਤੋਂ ਤੁਸੀਂ ਖੈਰਾਤ ਦਿੱਤੀ ਹੁੰਦੀ ਉਹ ਤਾਂ ਛੱਡ ਦਿੰਦੇ, ਭਾਈ ਤੂੰ ਦਿੱਤੀ ਹੈ ਲੈ ਲੈ। ਜਿਹਨਾਂ ਨੇ ਸੌਦੇ ਖਰੀਦੇ ਹੋਏ ਆ, ਇਨਵੈਸਟਮੈਂਟਸ ਕੀਤੀਆਂ ਹੋਈਆਂ, ਕਿੱਦਾਂ ਮੋੜ ਦੇਣ? ਇਹਨੂੰ ਇਹਨੂੰ ਪੁੱਛੋ, ਚੌ ਤਾਂ ਤੁਹਾਨੂੰ ਚੜਿਆ ਹੋਇਆ ਕਿ ਤੂੰ ਆਪਣੇ ਲਾਲਾ ਜੀ ਨੂੰ ਭੇਜਣਾ ਰਾਜ ਸਭਾ ਦੇ ਵਿੱਚ। ਚੌ ਚੌ ਦੀਆਂ ਗੱਲਾਂ ਕਿਹਦੀਆਂ? ਇਹਨੂੰ ਕਹੇ ਇਹਦੇ ਇਲਾਵਾ ਚੁਟਕੇ ਇਲਾਵਾ ਕੋਈ ਚੱਜ ਦੀ ਗੱਲ ਕੀਤੀ ਹੈ ਇਸਨੇ ਅੱਜ ਤੱਕ? ਇਹਨੂੰ ਪੁੱਛ, ਛਾਤੀ ਕੁੱਟ-ਕੁੱਟ ਕੇ ਰੋਂਦਾ ਸੀ ਜਿਵੇਂ ਕੀਰਨੇ ਨਹੀਂ ਕਰਦੇ ਹੁੰਦੇ। ਉਹ ਕਰਜ਼ਾ ਚੜ ਗਿਆ ਪੰਜਾਬ ਤੇ ਜੀ, ਢਾਈ ਲੱਖ ਕਰੋੜ ਦਾ ਕਰਜ਼ਾ ਕੱਢ ਗਿਆ, ਹੁਣ ਢਾਈ ਲੱਖ ਤੋਂ ਚਾਰ ਲੱਖ ਕਰੋੜ ਹੋ ਗਿਆ। ਇਹਨੂੰ ਪੁੱਛ ਇਹ ਕਿਹਨੇ ਕੀਤਾ?
ਇਹ ਕਹਿੰਦਾ ਮੈਂ ਢਿੱਡਾਂ ਚੋਂ ਕੱਢੂੰਗਾ ਪੈਸਾ, ਗਿਆ ਕਿੱਥੇ ਨੂੰ ਦੱਸ। ਜਿਹੜਾ ਡੇਢ ਲੱਖ ਕਰੋੜ ਦਾ ਕਰਜ਼ਾ ਚੜਿਆ ਕਿਹੜੇ ਢਿੱਡ 'ਚ ਗਿਆ?
ਪਰ ਜਦੋਂ ਕਰਜ਼ਾ ਚੁੱਕਦੇ ਆ ਨਾ, ਹਾਲ ਦੀ ਘੜੀ 'ਚ ਵੀ ਇੱਕ ਹਜ਼ਾਰ ਕਰੋੜ ਦੀ ਰਕਮ ਦਾ ਪਤਾ ਲੱਗਿਆ, ਕਰਜ਼ਾ ਚੁੱਕ ਲਿਆ ਗਿਆ ਸਰਕਾਰੀ ਸਟਾਕ ਵੇਚ ਕੇ ਅਗਲੇ ਇੱਕੀ ਸਾਲਾਂ ਲਈ। ਹਰਪਾਲ ਚੀਮਾ ਸਾਹਿਬ ਮੁੱਖ ਮੰਤਰੀ, ਹੋਰ ਕੈਬਨਿਟ ਮੰਤਰੀ, ਉਹ ਕਹਿੰਦੇ ਆ ਕਿ ਪੁਰਾਣਿਆਂ ਨੇ ਕਰਜ਼ੇ ਦੀ ਪੰਡ ਭਾਰੀ ਕੀਤੀ, ਸਾਨੂੰ ਤੇ ਵਿਆਜ 'ਚ ਹੀ ਅੱਧੇ ਪੈਸੇ ਦੇਣੇ ਪੈ ਜਾਂਦੇ ਆ, ਉਹਨਾਂ ਨੇ ਬੀਜੇ ਹੋਏ ਕੰਡੇ ਸਾਨੂੰ ਚੁਗਣੇ ਪੈ ਰਹੇ ਆ।
ਉਹਨੂੰ ਪਹਿਲਾਂ ਪੁੱਛੋ ਕਿ ਕਰਜ਼ਾ ਲੋਕਾਂ ਨੂੰ ਦੱਸਣ ਕਰਜ਼ਾ ਹੈ ਕੀ। ਤੁਸੀਂ ਨੈਰੇਟਿਵ ਬਦਲ ਲੈਂਦੇ ਹੋ। ਕਿਆ ਅਕਾਲੀ ਦਲ ਦੀ ਸਰਕਾਰ ਨੇ ਪਿਛਲੇ ਲਏ ਕਰਜ਼ਿਆਂ ਦੇ ਵਿਆਜ ਨਹੀਂ ਮੋੜੇ? ਕਿਆ ਕਾਂਗਰਸ ਦੀਆਂ ਸਰਕਾਰਾਂ ਨੇ ਨਹੀਂ ਮੋੜੇ? ਕਿਆ ਦੂਜੀਆਂ ਸੂਬੇ ਦੀਆਂ ਸਰਕਾਰਾਂ ਨਹੀਂ ਮੋੜਦੀਆਂ? ਕਿਆ deficit financing government of India the R B I ਦੇ ਅੰਡਰ ਚੱਲਦਾ ਇੱਕ ਪ੍ਰੋਗਰਾਮ ਹੈ ਕਿ ਨਹੀਂ ਹੈ? ਕਿਆ ਇਹ ਡੈਫਿਸਿਟ ਫਾਈਨੈਂਸਿੰਗ ਇੰਦਰਾ ਗਾਂਧੀ ਦੇ ਸਮੇਂ ਤੋਂ ਸ਼ੁਰੂ ਹੋਈ ਕਿ ਨਹੀਂ ਹੋਈ? ਕਿਆ ਇਹ ਡੈਫਿਸਿਟ ਫਾਈਨੈਂਸਿੰਗ ਪੂਰੀ ਵਰਲਡ 'ਚ ਹੈ ਕਿ ਨਹੀਂ ਹੈ? ਕਿਆ ਚਾਈਨਾ ਦੇ ਉੱਤੇ ਡੈਟ ਨਹੀਂ? ਕਿਆ ਅਮਰੀਕਾ ਦੇ ਉੱਤੇ ਡੈਟ ਨਹੀਂ? ਕਿਆ ਇੰਡੀਅਨ ਯੂਨੀਅਨ ਗਵਰਨਮੈਂਟ ਤੇ ਡੈਟ ਨਹੀਂ? ਤੁਸੀਂ ਲੋਕਾਂ ਦਾ ਮੂਰਖ ਬਣਾਉਂਦੇ ਹੋ ਚੰਦੇ ਵਰਗੇ ਇਸ਼ੂਜ਼ ਨੂੰ ਲੈ ਕੇ ਭਾਵੁਕ ਕਰ ਕਰਕੇ, ਜਾਂ ਤੁਹਾਡੇ ਤੇ ਗੱਲ ਆਉਂਦੀ ਹੈ ਫਿਰ ਕਹਿੰਦੇ ਹੋ ਅਸੀਂ ਤਾਂ ਜੀ ਉਹ ਮੋੜਦੇ ਹਾਂ। ਇਹਨਾਂ ਨੂੰ ਪੁੱਛੋ ਪਹਿਲਾਂ, ਚਰਦਾ ਐਕਸਪਲੇਨ ਕਰੇ ਭਗਵੰਤ ਮਾਨ ਨੂੰ ਕਹ ਮੇਰੇ ਨਾਲ ਬੈਠ ਜਾ ਜਿੱਦਣ ਮਰਜ਼ੀ, ਦਸ ਲੋਕਾਂ ਨੂੰ ਕਰਜ਼ਾ ਹੈ ਕੀ? ਇਹ ਤਾਂ ਐਂ ਲੋਕਾਂ ਨੂੰ ਕਰਦੇ ਆ ਕਿ ਜਿਵੇਂ ਬੈਂਕ ਚੋਂ ਕੱਢ ਲਏ ਪੈਸੇ, ਜੇਬ 'ਚ ਪਾ ਲਏ, ਖਾ ਲਏ। ਦੇ don't realise ਕਿ ਡੈਫਿਸਿਟ ਫਾਈਨੈਂਸਿੰਗ ਹੁੰਦੀ ਕੀ ਹੈ। ਇਹਨਾਂ ਨੂੰ ਇਹ ਨਹੀਂ ਪਤਾ ਕਿ ਸਮਾਲ ਸੇਵਿੰਗ ਫਾਈਨੈਂਸਿਸ ਹੈ ਜਿਹੜੇ ਅੱਸੀ ਪਰਸੈਂਟ ਸਟੇਟਸ ਨੂੰ ਲੈਣੇ ਪੈਂਦੇ ਆ। ਇਹਨਾਂ ਨੂੰ ਇਹ ਨਹੀਂ ਪਤਾ। ਇਹਨਾਂ ਨੂੰ ਇਹ ਨਹੀਂ ਪਤਾ ਜਿਹੜਾ ਬੈਂਕਿੰਗ ਦਾ ਚਾਲੀ ਪਰਸੈਂਟ ਸਰਪਲਸ ਹੁੰਦਾ, ਉਹਦਾ ਅੱਸੀ ਪਰਸੈਂਟ ਗਵਰਨਮੈਂਟ ਆਫ ਇੰਡੀਆ ਲੈ ਜਾਂਦੀ ਹੈ। ਵੀਹ ਪਰਸੈਂਟ ਡੇਲੀ ਬੇਸ ਤੇ ਬਿਡ ਲੱਗ ਕੇ ਕਰਜ਼ਾ ਮਿਲਦਾ, ਡੇਲੀ ਬੇਸ ਤੇ, ਡੇਲੀ। ਇਹਨਾਂ ਦਾ ਵੀ ਫਾਈਨੈਂਸ ਮਿਨਿਸਟਰ ਨੂੰ ਕਹੋ ਕਮ ਸੇ ਕਮ, ਚੀਮਾ ਸਾਹਿਬ ਤੁਸੀਂ ਤਾਂ ਸੱਚ ਬੋਲੋ ਨਾ ਕਿ what it is. ਤੁਸੀਂ ਝੂਠ ਦਾ ਮਤਲਬ ਇੰਨਾ ਕੋਰਾ ਝੂਠ ਬੋਲ ਦਿੰਦੇ ਆ। ਆ ਲੁਧਿਆਣਾ ਭਰਿਆ ਪਿਆ ਬੋਰਡ ਲਾ ਕੇ ਨਕਸ਼ਾ ਮੁਕਤ ਕੀਤਾ, ਮਤਲਬ ਹੈਰਾਨ ਆ ਸਾਲਾ, ਕਿਹੜਾ ਨਕਸ਼ਾ ਮੁਕਤ ਕਰਤਾ? ਫਿਰ ਇਹ ਅਸੀਂ ਕਰਪਸ਼ਨ ਦੂਰ ਕਰਤੀ, ਕ ਕਰਪਸ਼ਨ ਤਾਂ ਚਾਰ ਗੁਣਾ ਹੋ ਗਈ। ਚਾਰ ਤੇਰੇ ਐਮਐਲਏ ਫੜ ਲਏ ਤੁਸੀਂ, ਕੀਤਾ ਉਹਨਾਂ ਤੇ ਕੱਖ ਨਹੀਂ। ਕਰਪਸ਼ਨ ਕਾਹਦੀ ਹੈ? ਕਰਪਸ਼ਨ ਹੈ ਜਿਹੜਾ ਇੱਕ ਐਮਐਲਏ ਆ ਕਿਉਂ ਫੜਿਆ ਸਭ ਨੂੰ ਪਤਾ ਕਿਉਂ ਫੜਿਆ, ਕਿਹਦੇ ਨਾਲ ਇਹਦੀਆਂ ਝੜਾਂ ਫਸਦੀਆਂ ਸਭ ਨੂੰ ਪਤਾ। ਤੁਸੀਂ ਦੂਜੀ ਪਾਰਟੀਆਂ ਚੋਂ ਲਿਆ ਲਿਆ ਲੀਡਰ ਲਿਆ ਲਿਆ ਖੜੇ ਕਰਕੇ ਡਿਫੈਕਸ਼ਨਸ ਕਰ ਕਰ ਲਿਆਂਦੇ ਹੋ। ਤੁਸੀਂ ਹਰ ਕਿਸਮ ਦੀ ਕਰਪਸ਼ਨ ਕਰਦੇ ਹੋ, ਹਰ ਕਿਸਮ ਦਾ ਝੂਠ ਬੋਲਦੇ ਹੋ ਤੁਸੀਂ। ਅੱਜ ਦੀ ਡੇਟ ਦੇ ਵਿੱਚ ਤ੍ਰੈ ਤ੍ਰੈ ਜਨਤਾ ਕਰਦੀ ਹੈ। ਤੁਸੀਂ ਇੱਕ ਬਿਜਲੀ ਮਾਫ ਕੀਤੀ, ਕਿੰਨੇ ਦੀ ਕੀਤੀ? ਛੇ ਹਜ਼ਾਰ ਕਰੋੜ ਦੀ, ਜਿਹਦੇ ਚੋਂ ਦੋ ਹਜ਼ਾਰ ਕਰੋੜ ਪਹਿਲਾਂ ਹੀ ਮਾਫ ਸੀ, ਚਾਰ ਹਜ਼ਾਰ ਵਧਿਆ। ਵਿਦਇਨ ਟੂ ਡੇਜ਼ ਦਸ ਹਜ਼ਾਰ ਕਰੋੜ ਦਾ ਤੁਸੀਂ ਵੱਟਾ ਜਨਤਾ ਤੇ ਪਾਤਾ, ਤੇਲ ਦਾ ਬਿੱਲ ਵਧਾ ਕੇ, ਪੈਟਰੋਲ ਤੇ ਡੀਜ਼ਲ ਦਾ। ਦਸ ਹਜ਼ਾਰ ਦਾ ਤਾਂ ਡਾਇਰੈਕਟ ਹੈ ਨਾ, ਜਿਹੜਾ ਇਨਡਾਇਰੈਕਟ ਹੈ ਕਿ ਮੈਂ ਸਬਜ਼ੀ ਖਰੀਦਦਾ ਉਹ ਵੀ ਮਹਿੰਗੀ ਹੋ ਗਈ, ਮੈਂ ਭਾੜੇ ਤੇ ਬੱਸ ਚੜ੍ਹਦਾ ਉਹ ਵੀ ਮਹਿੰਗੀ ਹੋ ਗਈ, ਮੈਂ ਕੱਪੜੇ ਖਰੀਦਦਾ ਇਹ ਵੀ ਮਹਿੰਗੇ ਹੋ ਗਏ, ਮੈਂ ਪੈਨ ਖਰੀਦਦਾ ਇਹ ਵੀ ਮਹਿੰਗਾ ਹੋ ਗਿਆ, ਕਿਉਂਕਿ ਲੌਜਿਸਟਿਕ ਕੋਸਟ ਵੱਧ ਗਈ। ਉਹ ਉਹ ਕਿਸੇ ਨੂੰ ਨਹੀਂ ਪਤਾ। ਇਹਨੂੰ ਪੁੱਛ ਕੇ ਜਿੰਨੇ ਤੁਸੀਂ ਆ ਵਾਅਦੇ ਜੇ ਕਰ ਕੁਰ ਕੇ ਆਏ ਸੀ, ਹੁਣ ਹੈ ਕਿੱਥੇ? ਹਜ਼ਾਰ ਹਜ਼ਾਰ ਦੇ ਦਿੱਤਾ ਜਿਹੜਾ ਫਾਰਮ ਭਰਦਾ ਭਰਦਾ ਸੀ। ਇਹ ਕੇਜਰੀਵਾਲ ਆਪ ਆਇਆ ਸੀ ਚਾਲੂ ਕਰਨ ਫਾਰਮ ਭਰਨ, ਇਹਨਾਂ ਦੇ ਐਮਐਲਏ ਨਾ ਗੱਡੀਆਂ ਲੈ ਲੈ ਫਾਰਮ ਭਰਦੇ ਸੀ ਘਰੋਂ ਘਰੀ ਕੁੰਡੇ ਖੜਕਾ ਕੇ, ਅੱਜ ਫਾਰਮ ਭਰ ਦਿਓ। ਉਹਨੂੰ ਕਹਾ ਕਿਹੜੀ ਪੇਟੀ 'ਚ ਰੱਖਿਆ ਫਾਰਮ, ਕੱਢੋ ਬਾਹਰ, ਕਿਹੜੀ ਪੇਟੀ 'ਚ ਆ ਫਾਰਮ?
ਸਭ ਤੋਂ ਬੇਈਮਾਨ ਜਮਾਤ ਜੇ ਹਿੰਦੁਸਤਾਨ ਦੇ ਵਿੱਚ ਆਮ ਆਦਮੀ ਪਾਰਟੀ, ਮੈਨੂੰ ਕੋਈ ਗੁਰੇਜ਼ ਨਹੀਂ ਕਹਿਣ ਦੀ। ਇਹਨਾਂ ਦਾ ਕਰਪਸ਼ਨ ਮੈਂ ਦੱਸਦਾ, ਕਰਪਸ਼ਨ ਸਦਾ ਰਹੀ ਹੈ ਸਬ ਰਜਿਸਟਰਾਰ ਦੀ, ਸਦਾ, ਅੱਜ ਤਾਈਂ ਨਹੀਂ ਕੋਈ ਬੰਦ ਕਰ ਸਕਿਆ, ਕਿਉਂਕਿ ਨੀਅਤ ਨਹੀਂ ਰਹੀ ਬੰਦ ਕਰਨ ਦੀ ਤੇ ਹਿੰਮਤ ਨਹੀਂ ਰਹੀ ਬੰਦ ਕਰਨ ਦੀ।
ਅਕਾਲੀ ਦਲ ਵੀ ਜ਼ਿੰਮੇਵਾਰ ਹੈ।
ਮੈਂ ਮੈਂ ਕਹਿੰਦਾ ਸਾਰਿਆਂ 'ਚ ਰਹੀ ਹੈ, ਹਿੰਮਤ ਨਹੀਂ ਰਹੀ। ਇਹਦੇ 'ਚ ਕਮਿਟਮੈਂਟ ਚਾਹੀਦੀ ਹੈ। ਕਿੰਨੀ ਹੁੰਦੀ ਸੀ? ਪੰਜ ਹਜ਼ਾਰ ਰਜਿਸਟਰੀ ਦਾ ਖਾ ਲੈਂਦੇ ਸੀ, ਦਸ ਹਜ਼ਾਰ ਖਾ ਲੈਂਦੇ ਸੀ, ਜੋ ਬਹੁਤ ਵੱਡੀ ਹੋਈ ਉਹਦੇ 'ਚ ਪੰਜਾਹ ਹਜ਼ਾਰ ਖਾ ਲਿਆ। ਅੱਜ ਤਿੰਨ ਤਿੰਨ ਲੱਖ ਖਾਂਦੇ ਆ। ਲਿਸਟਾਂ ਬਣ ਬਣ ਐਮ ਐਲ ਏ ਪੈਸੇ ਲੈਂਦੇ ਆ, ਲਿਸਟਾਂ ਬਣ ਬਣ ਪਟਵਾਰੀਆਂ ਦੀਆਂ ਨਕਲਾਂ ਦਾ ਹਿਸਾਬ ਰੱਖਦੇ ਆ, ਕਿੰਨੀਆਂ ਨਕਲਾਂ ਦਿੱਤੀਆਂ, ਕਿੰਨੇ ਪੈਸੇ ਲੈਣੇ ਆ।
ਤੁਸੀਂ ਤੇ ਖੁਦ ਵਕੀਲ ਹੋ, ਉਹਨਾਂ ਨੂੰ ਕਾਨੂੰਨ ਦੇ ਸ਼ਿਕੰਜੇ 'ਚ ਕੱਸ ਲਓ ਜੇ ਤੁਹਾਡੇ ਕੋਲ ਸਬੂਤ ਹੈ।
<laughs> ਤੁਸੀਂ ਇੰਝ ਕਰੋ, ਸਾਰੇ ਇਹਨੂੰ ਇੰਝ ਕਰੋ, ਮੈਂ ਉਦਾਹਰਨਾਂ ਦੋ ਉਦਾਹਰਨਾਂ ਦਿੰਦਾ, ਚੈਲੰਜ ਕਰਦਾ ਤੁਹਾਡੇ ਚੈਨਲ ਦੇ ਥਰੂ। ਭਗਵੰਤ ਮਾਨ ਨੂੰ ਪੁੱਛ ਲਿਓ, ਇਹਨੂੰ ਕਿਹਾ ਜਿਹੜੀ ਕਾਂਗਰਸ ਦੇ ਸਮੇਂ ਪਾਲਿਸੀ ਆਈ ਸੀਗੀ ਰੈਗੂਲਰਾਈਜੇਸ਼ਨ ਦੀ, ਉਹਦੀ ਰਿਪੋਰਟ ਜਨਹਿਤ ਕਰ, ਜਿਹੜੀ ਰਿਪੋਰਟ ਗਲਾਡਾ ਨੇ ਬਣਾਈ ਹੈ, ਤਿੰਨ ਸੌ ਕਰੋੜ ਦਾ ਖਾਧਾ, ਉਹ ਦੋ ਬੰਦੇ ਛੱਡੇ ਕਿਉਂ? ਤੂੰ ਕਿੰਨੇ ਲਏ ਉਹਨਾਂ ਤੋਂ ਦੱਸ। ਦੂਜੀ ਗੱਲ ਕਰਨਾ, ਓਪਨ ਓਪਨ ਚੈਲੰਜ ਕਰਦਾ, ਐਨ ਓ ਸੀ ਨਾਲ ਰਜਿਸਟਰੀਆਂ ਹੋਈਆਂ, ਇਹਨੂੰ ਕਾ ਆਡਿਟ ਕਰਾ ਦੇ ਸਾਰੇ ਐਨ ਓ ਸੀ ਦਾ, ਜੇ ਨੱਬੇ ਪਰਸੈਂਟ ਜਾਲੀ ਨਾ ਹੋਏ, ਨੱਬੇ ਪਰਸੈਂਟ ਜਾਲੀ ਐਨ ਓ ਸੀ, ਸਬ ਰਜਿਸਟਰਾਰ ਉੱਥੇ ਹੀ ਕੰਪਿਊਟਰ 'ਚ ਕੱਢ ਕੇ ਲਾ ਦਿੰਦੇ, ਲੋਕਾਂ ਨੂੰ ਪਤਾ ਹੀ ਨਹੀਂ। ਮਰਨੇ ਕੌਣ ਹੈ? ਮਰਨੇ ਲੋਕੀ ਮਰਨੇ ਆ, ਜਿੱਦਾਂ ਮਰਜ਼ੀ ਆਡਿਟ ਕਰਾ ਲਵੇ। ਇਹਨੂੰ ਇਹਨੂੰ ਪੁੱਛੋ ਭਗਵੰਤ ਮਾਨ ਜੀ ਨੂੰ, ਮੈਨੂੰ ਯਾਦ ਹੋਣਾ ਤੁਹਾਨੂੰ, ਗੱਲ ਤਾਂ ਇਹਨੂੰ ਬਣਾਉਣੀ ਆਉਂਦੀ ਨਾ, ਹੈ ਤਾਂ ਉਹੇ ਜਿਹੀ ਚੁਟਕਲੇ ਲਾਉਣ ਵਾਲਾ ਕਾਮੇਡੀਅਨ ਹੈ, ਜਿਹੜਾ ਕਹਿੰਦਾ ਸੀ ਸੁਖਬੀਰ ਬਾਦਲ ਡੇਅਰੀ ਫਾਰਮ ਖੋਲ੍ਹ ਲਵੇ, ਪੋਲਟਰੀ ਫਾਰਮ ਖੋਲ੍ਹ ਲਵੇ, ਜੇ ਸਿਕਿਉਰਿਟੀ ਦਾ ਇਹਨੂੰ ਡਰ ਕਰ ਲੈ। ਉਹਨੂੰ ਕਿਹਾ ਹੁਣ ਤੈਨੂੰ ਮੁਰਗੀਆਂ ਦੇ ਅੰਡੇ ਕਢਾਣੇ ਆਉਂਦੇ ਨਹੀਂ, ਤੈਨੂੰ ਮੱਝਾਂ ਦੀਆਂ ਧਾਰਾਂ ਕੱਢਣੀਆਂ ਆਉਂਦੀਆਂ ਨਹੀਂ, ਤੈਨੂੰ ਇਹ ਕਿੱਤੇ ਕਰਨੇ ਆਉਂਦੇ ਨਹੀਂ, ਕਰ ਇਹ ਕਿੱਤੇ ਕਿਉਂ ਬਰਾਤ ਲਈ ਫਿਰਦਾ? ਭਾਈ ਸਾਹਿਬ ਡੇਢ ਲੱਖ ਦੇ ਕਮਰੇ ਦੇ ਹੋਟਲ 'ਚ ਠਹਿਰਦਾ ਇੱਥੇ ਆ ਕੇ ਇਹ ਇਹ ਮਾਸਟਰ ਦਾ ਪੁੱਤ, ਡੇਢ ਲੱਖ, ਪੰਜ ਲੱਖ ਰੁਪਏ ਦਾ ਫਲੋਰ ਲੈਂਦਾ ਪੂਰਾ, ਪੰਜ ਲੱਖ ਦਾ। ਐਡਵਰਟਾਈਜ਼ਮੈਂਟ ਜਿਹੜਾ ਝੂਠ ਪ੍ਰਚਾਰ, ਜਿਹਨੂੰ ਕਹਿੰਦੇ ਭੰਡੀ ਪ੍ਰਚਾਰ, ਉਹ ਭੰਡੀ ਪ੍ਰਚਾਰ ਦਾ ਸਾਡੀਆਂ ਜੇਬਾਂ 'ਚੋਂ ਪੈਸੇ ਕੱਢਦਾ ਰੋਜ਼ ਰੋਜ਼, ਤੇ ਗਰੀਬ ਆਦਮੀ ਨੂੰ ਦੇਣ ਲਈ ਕੁਛ ਨਹੀਂ, ਕੋਈ ਸਕੀਮ ਨਹੀਂ ਚਲਾਣੀ, ਕੁਛ ਨਹੀਂ ਚਲਾਣਾ। ਪੰਜਾਬ ਉਸ ਮਰਹਲੇ 'ਤੇ ਲਿਆ ਕੇ ਖੜ੍ਹਾ ਕਰਤਾ ਕਿ ਪੰਜਾਬ ਨੂੰ ਜੇ ਕੋਈ ਨੇਕ ਨੀਤੀ ਨਾਲ ਮੁੜ ਲੀਹਾਂ ਵੀ ਲਿਆਉਣਾ ਚਾਹੂਗਾ ਨਾ, ਤਾਂ ਅੱਲਾ ਬਿਨਾਂ ਨਹੀਂ ਕਰ ਸਕਦੇ, ਰੱਬ ਬਿਨਾਂ ਨਹੀਂ ਕਰ ਸਕਦੇ।
ਢਾਂਡਾ ਸਾਹਿਬ, ਇੱਕ ਅਖੀਰਲਾ ਸਵਾਲ ਆ। ਤੁਸੀਂ ਸਾਰੇ ਮੁੱਦਿਆਂ ਤੇ ਕਿਹਾ ਕਿ ਸਰਕਾਰ ਇੱਥੇ ਇੱਥੇ ਕਮੀਆਂ ਨੇ, ਆਹ ਆ ਲੂਪ ਹੋਲ ਨੇ, ਇਹ ਸਾਰੀਆਂ ਗੱਲਾਂ ਹੋ ਗਈਆਂ। ਆ ਸਰਾਭਾ ਨਗਰ ਦੇ ਵਿੱਚ ਕਹਿੰਦੇ ਭਾਸ਼ਣ ਦਿੰਦਿਆਂ ਹੋਇਆਂ ਉਹਨਾਂ ਦੀ ਕੀ ਭੁੱਲ ਕੀ ਗਏ ਨਾਮ, ਤੁਸੀਂ ਤੇ ਗੱਲ ਹੀ ਚੱਕ ਲਈ ਸੰਜੀਵ ਅਰੋੜਾ ਜੀ।
ਉਹ ਨਹੀਂ, ਉਹ ਨਹੀਂ, ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਹੈ, ਉਹਦਾ ਕੋਈ ਕਸੂਰ ਨਹੀਂ ਹੈ ਸੰਜੀਵ ਅਰੋੜਾ। ਇਹ ਵਿਚਾਰੇ ਅਮੀਰ ਘਰਾਂ ਦੇ ਪਾਲੇ ਹੋਏ ਸਾਹਿਬਜ਼ਾਦੇ ਆ, ਇਹਨਾਂ ਨੂੰ ਤਾਂ ਮੰਮੀਆਂ ਦਸ ਦਸ ਦਸਵੀਂ ਤੱਕ ਮੂੰਹ 'ਚ ਰੋਟੀ ਪਾ ਕੇ ਖਵਾਉਂਦੀ ਹੁੰਦੀ ਸੀ, ਟਿਫਨ ਕੈਰੀਅਰ 'ਚ, ਕਾਰਾਂ ਇਹਨਾਂ ਨੂੰ ਸਕੂਲਾਂ 'ਚ ਲਿਜਾਂਦੀਆਂ ਹੁੰਦੀਆਂ ਸੀਗੀਆਂ। ਫਿਰ ਇਹ ਕਲੱਬਾਂ ਦੀਆਂ ਚੌਧਰ ਕਰਦੇ ਰਹੇ, ਸੈਕਟਰੀ ਬਣ ਗਿਆ, ਕਦੇ ਕਲੱਬ ਦਾ ਪ੍ਰਧਾਨ ਬਣ ਗਿਆ।
ਫਿਰ ਉੱਥੇ ਦੇ ਜਿਹੜੇ ਮੌਜ ਮੇਲੇ ਇਹ ਲੈਂਦੇ ਸੀਗੇ, ਆਮ ਬੰਦਾ ਤਾਂ ਲੈ ਹੀ ਨਹੀਂ ਸਕਦਾ। ਇਹ ਮੌਜ ਮੇਲਿਆਂ ਵਾਲੇ ਜਿਨ੍ਹਾਂ ਨੂੰ ਆਮ ਜਨਤਾ ਦਾ ਹੀ ਨਹੀਂ ਪਤਾ, ਇਹਨਾਂ ਨੂੰ ਕੀ ਪਤਾ ਗਦਰੀ ਬਾਬੇ ਕੌਣ ਹੈ, ਇਹਨਾਂ ਨੂੰ ਕੀ ਪਤਾ ਕਰਤਾਰ ਸਿੰਘ ਸਰਾਭਾ ਕੌਣ ਹੈ, ਇਹਨਾਂ ਨੂੰ ਕੀ ਪਤਾ ਭਗਤ ਸਿੰਘ ਦੀ ਘਾਲਣਾ ਕੀ ਹੈ, ਇਹਨਾਂ ਨੂੰ ਕੀ ਕੀ ਪਤਾ ਲਾਲਾ ਲਾਜਪਤ ਰਾਏ ਨੇ ਕੀ ਕੀਤਾ। ਇਹਨਾਂ ਇਹਨਾਂ ਨੂੰ ਕੋਈ ਇਲਮ ਇਲਮ ਹੈ ਹੀ ਨਹੀਂ ਕਿ ਹਿੰਦੁਸਤਾਨ ਦੀ ਆਜ਼ਾਦੀ 'ਚ ਕੀ ਹੋਇਆ। ਇਹ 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 ਲੋਕ, ਇਹ ਉਹ ਲੋਕ ਹੈ ਜਿਹੜੇ ਕੰਗਾਲ ਖਾਨ ਆ ਗਏ, ਮਤ ਗਿਲਜਾਂ, ਇਹ ਇਹ ਪੰਜਾਬ ਦੀਆਂ ਗਿਲਜਾਂ। ਇਹਨੂੰ ਪੁੱਛੋ ਤੇਰਾ ਬੈਕਗ੍ਰਾਉਂਡ ਕੀ ਹੈ ਸਿਆਸਤ ਦੇ ਵਿੱਚ, ਕੀ ਯੋਗਦਾਨ ਹੈ ਜਿਹਦੇ ਕਰਕੇ ਇਹਨੂੰ ਐਮਪੀ ਲਾਲਾ ਜੀ ਨੇ ਲਾਇਆ। ਇੱਕੋ ਯੋਗਦਾਨ ਨਾ, ਪੈਸਾ ਤੇਰੇ ਕੋਲ। ਤੇ ਪੈਸਾ ਕਿਵੇਂ ਹੈ, ਪੈਸਾ ਕਿਵੇਂ ਹੈ? ਇਹਨੂੰ ਦੱਸ ਕਿਹੜੀ ਇੰਡਸਟਰੀ ਚੱਲਦੀ ਹੈ ਤੇਰੀ, ਇਹਨੂੰ ਪੁੱਛੋ ਤੇਰੀ ਇੰਡਸਟਰੀ ਕਿਹੜੀ ਚੱਲਦੀ ਹੈ। Let's see ਕਿਹੜੀ ਇੰਡਸਟਰੀ ਦਾ ਮਾਲਕ ਹੈ ਇਹ, ਉਹਦੀ ਕੀ ਇਨਕਮ ਹੈ। ਐਡੇ ਨੇ ਭਰਿਆ ਹਜ਼ਾਰਾਂ ਕਰੋੜ ਦੇ ਮਾਲਕ ਹੈ ਇਹ। ਕੌਣ ਕੌਣ ਇਹਨਾਂ ਦੇ ਤਾਰਾਂ ਰਲਦੇ ਆ? ਭਾਰਤ ਭੂਸ਼ਣ ਆਸ਼ੂ ਤਾਂ ਇਕੱਠੇ ਸੀ, ਇਹ ਭਾਈ ਭਾਈਆਂ ਦੋਨੇ। ਮੈਂ ਤਾਂ ਹੈਰਾਨ ਆ ਬਲੱਡ ਕਿਵੇਂ ਪਏ ਦੋਨੇ। ਹੁਣ ਆਸ਼ੂ ਹੈ, ਉਹ ਵੀ ਮਹਾਨ ਬੰਦਾ, ਉਹਦੇ 'ਚ ਕੋਈ ਕਮੀ ਨਹੀਂ। ਤੁਸੀਂ ਦੇਖੋ, ਜਿਹੜਾ ਬੰਦਾ ਲੁਧਿਆਣੇ ਦਾ ਵਸਨੀਕ ਹੋਵੇ, ਲੁਧਿਆਣੇ ਦਾ ਜੰਮਪਲ ਹੋਵੇ, ਉਹਨੂੰ ਕਰਤਾਰ ਸਿੰਘ ਸਰਾਭਾ ਦਾ ਨਾ ਪਤਾ ਹੋਵੇ। ਇਹਨੂੰ ਇਹਨੂੰ ਤਾਂ ਇਹ ਵੀ ਨਹੀਂ ਪਤਾ ਹੋਣਾ ਕਿ ਸਰਾਭਾ ਉਹਦੀ ਜਾਤ ਹੈ ਕਿ ਉਹਦਾ ਪਿੰਡ ਹੈ। ਇਹ ਤਾਂ ਇਹਨੂੰ ਤਾਂ ਇਹ ਵੀ ਨਹੀਂ ਪਤਾ ਹੋਣਾ। ਇਹਨੂੰ ਇਹਨੂੰ ਵਿਚਾਰੇ ਨੂੰ ਕੀ ਪਤਾ? ਇਹ ਤਾਂ ਏਸੀ ਦੇ ਬਿਨਾਂ ਰਹਿਣ ਵਾਲੇ ਬੰਦੇ ਨਹੀਂ ਹੈਗੇ ਇਹ। ਇਹਦਾ ਤਾਂ ਮੈਨੂੰ ਮੈਂ ਤਾਂ ਬਹੁਤ ਪੁਰਾਣਾ ਜਾਣਦਾ ਇਹਨਾਂ ਨੂੰ, ਘਿਓ ਮਿਲ ਹੋਇਆ ਕਰਦੀ ਸੀ ਇਹਨਾਂ ਦੀ, ਆੜ੍ਹਤੀ ਸੀ, ਆੜ੍ਹਤੀਆਂ ਚੋਂ ਨਿਕਲੇ ਆ। ਪਰ ਦੁੱਖ ਦੀ ਗੱਲ ਇਹ ਹੈ ਕਿ ਪੰਜਾਬ ਤੇ ਆਮ ਆਦਮੀ ਪਾਰਟੀ ਵਾਲਿਆਂ ਨੇ ਇਹੋ ਜਿਹੇ ਪੈ ਰੁਪਈਏ ਲਿਆ ਕੇ ਪੋਲੀਟੀਸ਼ੀਅਨ ਬਿਠਾਤੇ। ਕਿਹੜੀ ਕਿਹਦੀ ਘਾਲਣਾ ਕੀ ਹੈ, ਇਹਦੀ ਕੀ ਕੰਟਰੀਬਿਊਸ਼ਨ ਹੈ ਪੰਜਾਬ 'ਚ ਇਹਦੀ? ਇਹਨੂੰ ਇਹਨੂੰ ਇੰਝ ਕਰੋ, ਇਹਨੂੰ ਮੇਰੇ ਸਾਹਮਣੇ ਬਿਠਾਓ, ਇਹਨੂੰ ਕਹ ਮੈਨੂੰ ਦੱਸ ਤੇ ਕਾਰਲ ਮਾਰਕਸ ਦੀ ਥਿਊਰੀ ਕੀ ਹੈ। ਤੂੰ ਪੋਲੀਟਿਕਸ ਹੈ ਨਾ, ਕਾਰਲ ਮਾਰਕਸ ਦੀ ਥਿਊਰੀ ਦੱਸ ਦੇ, ਕੈਪੀਟਲਿਜ਼ਮ ਦੱਸ ਦੇ ਕੀ ਹੈ। ਮੈਂ ਤਾਂ ਓਪਨ ਚੈਲੰਜ ਕਰਕੇ ਕਹੂੰਗਾ ਉਹਨੂੰ, ਉਹਨੂੰ ਸਾਹਮਣੇ ਬਿਠਾ ਲੈਣਾ, ਉਹਨੂੰ ਪੋਲੀਟੀਕਲ ਥਿੰਕਰਸ ਦੱਸ ਦੇ ਕਿਹੜੇ ਆ, ਜੇ ਇੱਕ ਦਾ ਨਾਮ ਲੈ ਜਾਵੇ। ਹਾਂ, ਇਹਨੂੰ ਪੁੱਛੋ ਪਲਾਟ ਕਿਵੇਂ ਕੱਟਣੇ ਆ ਤੇ ਬੇਅੰਤ ਸਿੰਘ ਤੋਂ ਇੰਡਸਟਰੀ ਦਾ ਪਲਾਟ ਤੀਹ ਕਿੱਲੇ ਕਿਵੇਂ ਲੈਣਾ, ਫਿਰ ਫਿਰ ਕੈਪਟਨ ਅਮਰਿੰਦਰ ਤੋਂ ਤੀਹ ਕਿੱਲੇ ਵਾਲਾ ਦਾ ਸੀ ਐਲ ਯੂ ਕਰਕੇ ਤੇ ਹੈਲਟਮ ਹੋਮਸ ਕਿਵੇਂ ਬਣਾਉਣੇ ਹੈ, ਇਹਨੂੰ ਪਤਾ ਹੈ। ਫਿਰ ਇਹਨੂੰ ਇਹ ਪਤਾ ਲੁਧਿਆਣੇ ਦੇ ਇੰਪਰੂਵਮੈਂਟ ਟਰਸਟ ਦੇ ਪਲਾਟ ਆਕਸ਼ਨ 'ਚ ਕਿਵੇਂ ਖਰੀਦਣੇ, ਪਤਾ। ਉਹ ਇੰਜ ਕਰੋ, ਜਿੰਨੇ ਆਸ਼ੂ ਦੇ ਸਮੇਂ ਲੁਧਿਆਣੇ ਦੀਆਂ ਪ੍ਰਾਪਰਟੀਆਂ ਦੇ ਆਕਸ਼ਨ ਹੋਏ ਆ, ਸਾਰਿਆਂ ਦੀਆਂ ਤਾਰਾਂ ਕੱਢ ਲਓ ਕਿੱਥੇ ਰਲਦੀਆਂ, ਕਿਹੜੀਆਂ ਕੰਪਨੀਆਂ ਨੇ ਖਰੀਦੀਆਂ, ਸਭ ਸ਼ੈੱਲ ਕੰਪਨੀਆਂ ਕਿਹਦੀਆਂ। ਉਹ ਸ਼ੈੱਲ ਕੰਪਨੀ ਸਾਰੀਆਂ ਤੁਹਾਨੂੰ ਲੁਧਿਆਣੇ ਦੇ ਚਾਰ ਸਫੈਦ ਪੋਸ਼ ਬੰਦੇ ਮਿਲਣਗੇ, ਚਾਰ ਜਿਨ੍ਹਾਂ ਚੋਂ ਇੱਕ ਹੀ ਹੈ, ਇੱਕ ਆਸ਼ੂ ਹੈ, ਦੋ ਇਹ ਹੈ, ਦੋ ਹੋਰ ਮਿਲ ਜਾਣਗੇ। ਹੁਣ ਗੱਲ ਦੁੱਖ ਦੀ ਗੱਲ ਇਹ ਹੈ ਕਿ ਲੋਕ ਵੀ ਪੰਜਾਬ ਨਾਲ ਪਿਆਰ ਕਰਨੋਂ ਹਟ ਗਏ। ਅੱਜ ਇੱਥੇ ਇੱਕ ਬੰਦਾ ਹੀ ਕਹਿੰਦੇ, ਇੱਥੇ ਨਾਲ ਹੀ ਕਾਲੋਨੀ ਹੈ, ਕਹਿੰਦੇ ਅਸੀਂ ਅਰੋੜੇ ਨੂੰ ਸੱਦਿਆ ਸੀਗਾ, ਕਹਿੰਦੇ ਅਸੀਂ ਕਿਹਾ ਕੰਮ ਕਰਾ ਲਈਏ, ਕਹਿੰਦਾ ਸਾਡੀਆਂ ਸੜਕਾਂ ਬਣਵਾਤੀਆਂ। ਕਹਿੰਦਾ ਕੀ? ਕਹਿੰਦਾ ਇੱਕ ਤਾਂ ਪਿਛਲੇ ਸਾਲ ਬਣੀ ਸੀ, ਅਸੀਂ ਕਿ ਇਹ ਵੀ ਬਣਵਾ ਦੇ। ਕਹਿੰਦਾ ਉਹ ਵੀ ਬਣ ਗਈਆਂ। ਕਹਿੰਦਾ ਕੰਮ ਲਓ, ਇਹਦੇ ਤੋਂ ਆਪਣਾ ਕੀ ਜਾਂਦਾ। ਹੁਣ ਜਦ ਲੋਕ ਪੜ੍ਹੇ ਲਿਖੇ ਲੋਕ ਇੱਦਾਂ ਸੋਚਣਗੇ ਤੇ ਤੁਸੀਂ ਫਿਰ ਇਲਜ਼ਾਮ ਗਰੀਬ 'ਤੇ ਲਾਉਂਦੇ ਹੋ ਕਿ ਉਹ ਲੋਭ 'ਚ ਵੋਟ ਪਾ ਦਿੰਦਾ, ਲੋਭ 'ਚ ਤੁਸੀਂ ਵੀ ਵੋਟ ਪਾਉਂਦੇ ਹੋ। ਇਹ ਪੰਜਾਬੀਆਂ ਨੂੰ ਇੱਕ ਸਵਾਲ ਕਰਨਾ ਪਊਗਾ। ਮੈਂ ਤਾਂ ਲੁਧਿਆਣੇ ਵਾਲਿਆਂ ਨੂੰ ਕਹਿੰਦਾ ਇੱਥੇ ਨਿਕਲੋ ਲੁਧਿਆਣਿਓਂ, ਗੇੜਾ ਕੱਢੋ, ਹਰ ਬਿਲਡਿੰਗ ਮੂਹਰੇ ਖੜ੍ਹ ਕੇ ਦੇਖੋ, ਨੂੰ ਠਣਕਾਓ ਕਿ ਕਦ ਦੀ ਬਣੀ ਹੈ। ਇੰਨੀ ਗੱਲ ਹੀ ਚੈੱਕ ਕਰ ਲਓ ਬਸ, ਇਦੂ ਤੇ ਲੋੜ ਹੀ ਕੋਈ ਨਹੀਂ। ਇਹਨੂੰ ਘੱਟ ਠਣਕਾ ਕੇ ਦੱਸ ਕੀ ਬਣਾਇਆ ਲੁਧਿਆਣੇ ਦਾ, ਕਿਹੜੀ ਕਿਹੜੀ ਬੁਨਿਆਦ ਪੰਜਾਬ ਸਰਕਾਰ ਦੇ ਪੈਸੇ ਨਾਲ ਬਿਲਡਿੰਗ ਬਣੀ ਹੈ, ਇੱਕ ਦਿਖਾ ਦਿਓ ਮੈਨੂੰ, ਇੱਕ, ਓਨਲੀ ਵਨ। ਜਿਹੜੇ ਅੱਜ ਇਹਦਾ ਇਸ਼ਤਿਹਾਰ ਪੜ੍ਹ ਰਿਹਾ ਸੀ ਮੈਂ ਸਵੇਰੇ, ਮੈਂ ਸਿਵਲ ਹਸਪਤਾਲ ਦਾ ਮੈਂ ਕਰਾ ਦਿੱਤਾ। ਸਿਵਲ ਹਸਪਤਾਲ ਦਾ ਤੇਰਾ ਕਾਹਦਾ ਬਈ ਰੋਲ? ਪੁਰਾਣੀ ਬਣੀ ਹੋਈ ਹੈ ਬਿਲਡਿੰਗ, ਨਵੀਂ ਬਣੀ ਹੋਈ ਕੋਈ ਨਹੀਂ ਬਿਲਡਿੰਗ। ਫਿਰ ਇਹ ਕਹਿੰਦਾ ਹੈਗਾ ਮੈਂ ਐਲੀਵੇਟਡ ਰੋਡ ਬਣਾਤੇ, ਕਿ ਤੇਰਾ ਕੀ ਰੋਲ ਹੈ? ਨੈਸ਼ਨਲ ਹਾਈਵੇ ਦਾ ਪ੍ਰੋਜੈਕਟ ਪਾਸ ਹੋਏ ਨੂੰ ਅੱਠ ਸਾਲ ਹੋ ਗਏ, ਤੇਰਾ ਕੋਈ ਰੋਲ ਨਹੀਂ ਹੈ। ਏਅਰਪੋਰਟ ਕਹਿੰਦਾ ਮੈਂ ਬਣਾਤਾ। ਮਾਈ ਗੋਡ, ਤੂੰ ਕਿੰਨਾ ਝੂਠ ਬੋਲੇਗਾ? ਫਿਰ ਫਿਰ ਕਹਿੰਦਾ ਹੈਗਾ ਕਿ ਈ ਐਸ I ਦਾ ਮੈਂ ਕਰਾ ਦਿੱਤਾ। ਹਾਂ, ਪਾਰਕਾਂ ਦੇ ਮੈਂ ਕਰਾ ਦਿੱਤੇ, ਯੈਸ ਉਹ ਹੈ, ਉਹਦਾ ਤੇਰਾ ਧੰਨਵਾਦ ਭਾਈ ਅਰੋੜਾ ਸਾਹਿਬ। ਪੂਰੇ ਲੁਧਿਆਣੇ ਦੇ ਜਿਹੜੇ ਛੇ ਹਲਕੇ ਆ, ਪੰਜਾਂ ਦੇ ਪੈਸੇ ਖਾ ਕੇ ਤੂੰ ਇੱਕ ਚ ਲਵਾ ਤੇ ਤੇਰਾ ਬਹੁਤ ਬਹੁਤ ਧੰਨਵਾਦ।
ਬਹੁਤ ਸ਼ੁਕਰੀਆ ਜੀ। ਤਾਂ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਦਾ ਇਹ ਕੀ ਕਹਿਣਾ ਤੇ ਜਿਹੜੇ ਸਵਾਲ ਚੁੱਕੇ ਗਏ ਨੇ, ਇਸ ਦਾ ਜਵਾਬ ਹੁਣ ਜਾਂ ਤਾਂ ਸੰਜੀਵ ਅਰੋੜਾ ਦੇ ਸਕਦੇ ਨੇ ਜਾਂ ਖੁਦ ਸਰਕਾਰ, ਮੁੱਖ ਮੰਤਰੀ ਭਗਵੰਤ ਮਾਨ ਇਹਨਾਂ ਗੱਲਾਂ ਦਾ ਜਵਾਬ ਦੇਣ। ਇਹ ਆਉਣ ਵਾਲੇ ਸਮਾਂ ਦੱਸੇਗਾ। ਫਿਲਹਾਲ ਤੁਸੀਂ ਕੀ ਸੋਚਦੇ ਸਮਝਦੇ, ਆਪਣੇ ਵਿਚਾਰ ਵੀ ਜ਼ਰੂਰ ਸਾਂਝੇ ਕਰਿਓ। ਆਪਣੇ ਸਾਥੀ ਕੈਮਰਾਮੈਨ ਮਨਦੀਪ ਸਿੰਘ ਦੇ ਨਾਲ ਸੰਦੀਪ ਲਾਧੂਕਾ, A B C Punjab.